Tiwana Radio ਦੇ ਸਤਿਕਾਰ ਸਰੋਤਿਓ, ਦੋ ਰਿਪੋਰਟਸ ਨੇ, ਬੜੀਆਂ ਅਹਿਮ ਖਾਸ ਰਿਪੋਰਟਸ ਨੇ, ਜਿਸ ਦੇ ਵਿੱਚ ਇੱਕ ਤੇ ਪੈਟ ਦੇ ਬਾਰੇ ਵਾਧਾ ਜਿਹੜਾ ਪ੍ਰੋਫੈਸ਼ਨ ਹੈ ਉਹਦੇ ਤੇ ਗੱਲ ਕਰਾਂਗੇ, ਅੱਗੇ ਚੱਲ ਕੇ ਗੱਲ ਕਰਾਂਗੇ, ਤੇ ਦੂਸਰਾ ਜਿਹੜਾ ਪੰਜਾਬੀ ਬੜੀ ਮਿਹਨਤਕਸ਼ ਕੌਮ ਸੀਗੀ, ਪੰਜਾਬੀ ਜਿੱਥੇ ਵੀ ਵਸੇ ਨੇ ਉੱਥੇ ਬਾਰਾਂ ਦੁੱਧ ਦੀਆਂ ਧਾਰਾਂ ਬਣਾ ਦਿੱਤੀਆਂ ਨੇ, ਕਿਉਂਕਿ ਪੰਜਾਬੀਆਂ ਦਾ ਸੁਭਾਅ ਹੈ ਜਿਹੜਾ ਖੂਹ ਪੱਟ ਕੇ ਪਾਣੀ ਪੀਣ ਦੇ ਆਦੀ ਨੇ। ਪਰ ਭਾਰਤ ਵਿੱਚ ਪੰਜਾਬੀ ਕੰਮ ਜ਼ਿਆਦਾ ਕਰਦੇ ਨੇ ਅਤੇ ਉਹਨਾਂ ਦੀ ਆਮਦਨ ਘੱਟ ਹੈ। ਇਸ ਬਾਰੇ ਇੱਕ ਰਿਪੋਰਟ ਬੜੇ ਖੁਲਾਸੇ ਕਰਦੀ ਹੈ ਕਿ ਇੰਨਾ ਕੁਛ ਹੋਣ ਦੇ ਬਾਵਜੂਦ ਪੰਜਾਬ ਵਾਲੇ ਹਫ਼ਤੇ ਦੇ ਵਿੱਚ ਪੰਜਾਹ ਘੰਟੇ ਤੋਂ ਜ਼ਿਆਦਾ ਕੰਮ ਕਰਦੇ ਨੇ, ਪਰ ਫਿਰ ਵੀ ਦੇਸ਼ ਦੇ ਵਿੱਚ, ਇੰਡੀਆ ਦੇ ਵਿੱਚ ਸਭ ਤੋਂ ਘੱਟ ਪੰਜਾਬੀ ਕਮਾ ਰਹੇ ਨੇ। ਮੱਧ ਪ੍ਰਦੇਸ਼ ਦੇ ਲੋਕ ਹਫ਼ਤੇ 'ਚ ਛੇ ਘੰਟੇ ਘੱਟ ਨੌਕਰੀ ਕਰਕੇ ਗੁਜਰਾਤੀਆਂ ਨਾਲੋਂ ਜ਼ਿਆਦਾ ਕਮਾ ਰਹੇ ਨੇ। ਇਸ ਸੰਬੰਧੀ ਪੀਰੀਓਡਿਕ ਲੇਬਰ ਫੋਰਸ ਦਾ ਸਰਵੇ ਹੈ। ਦੇਸ਼ ਦੇ ਵਿੱਚ ਜੋ ਸਥਿਤੀ ਹੈ ਕਿ ਵੱਖ-ਵੱਖ ਸੂਬਿਆਂ ਦੇ ਲੋਕ ਕਿੰਨਾ ਕੰਮ ਕਰਦੇ ਨੇ ਅਤੇ ਕਿੰਨਾ ਕਮਾਉਂਦੇ ਨੇ, ਅਤੇ ਅਗਰ ਤੁਹਾਨੂੰ ਅਜਿਹਾ ਲੱਗਦਾ ਕਿ ਜ਼ਿਆਦਾ ਕੰਮ ਕਰਕੇ ਲੋਕ ਜ਼ਿਆਦਾ ਕਮਾਉਂਦੇ ਨੇ ਤਾਂ ਇਹਦੇ 'ਤੇ ਤੁਸੀਂ ਯਕੀਨ ਨਹੀਂ ਕਰੋ। ਹੁਣ ਅਸੀਂ ਵੀ ਕੰਮ ਤਾਂ ਛੇ ਘੰਟੇ ਕਰਦੇ ਹਾਂ, ਪਰ ਕਮਾਉਂਦੇ ਅਸੀਂ ਵੀ ਅੱਧੇ ਘੰਟੇ ਵਾਲਿਆਂ ਨਾਲੋਂ ਘੱਟ। ਖੈਰ, ਆਪਣਾ ਆਪਣਾ ਰੁਝਾਨ ਹੈ। ਉਹ ਦਸ ਮਿੰਟ 'ਚ ਇੱਧਰ ਨੂੰ ਉੱਧਰ ਨੂੰ ਮਾਰ ਕੇ ਪਾ ਕੇ ਸਨਸਨੀਖੇਜ਼ ਜਿਹੇ ਟੋਪਿਕ ਆਪਣੀ ਦੁਕਾਨਦਾਰੀ ਵਧੀਆ ਚਲਾਈ ਜਾਂਦੇ ਨੇ ਅਤੇ ਫਿਰ ਸਾਨੂੰ ਵੀ ਟਿੱਚਰਾਂ ਕਰਦੇ ਨੇ ਕਿ ਸਾਰਾ ਦਿਨ ਰੇਡੀਓ 'ਤੇ ਲੱਗੇ ਰਹਿੰਦੇ ਹੋ। ਸਾਡਾ ਆਪਣਾ ਇਸ਼ਕ ਹੈ, ਕਿਉਂਕਿ ਵੀਡੀਓ ਦੇ ਜ਼ਮਾਨੇ 'ਚ ਅਸੀਂ ਰੇਡੀਓ 'ਤੇ ਆ ਗਏ ਹਾਂ। ਖੈਰ, ਮੱਧ ਪ੍ਰਦੇਸ਼ ਦੇ ਵਿੱਚ ਨੌਕਰੀ ਪੇਸ਼ਾ ਲੋਕ ਹਫ਼ਤੇ ਦੇ ਵਿੱਚ ਔਸਤਨ ਸੰਤਾਲੀ ਘੰਟੇ ਤੋਂ ਵੱਧ ਕੰਮ ਕਰਦੇ ਨੇ ਹਫ਼ਤੇ 'ਚ। ਉਹਨਾਂ ਦੀ ਜਿਹੜੀ ਮਹੀਨੇ ਦੀ ਆਮਦਨ ਹੈ ਅਠਾਰਾਂ ਹਜ਼ਾਰ ਨੌ ਸੌ ਅਠੱਤਰ ਰੁਪਏ ਹੈ। ਉੱਥੇ ਗੁਜਰਾਤ ਦੇ ਵਿੱਚ ਜੋਬ ਕਰਨ ਵਾਲੇ ਹਰ ਹਫ਼ਤੇ ਔਸਤਨ ਤਰਵੰਜਾ ਘੰਟੇ ਕੰਮ ਕਰਦੇ ਨੇ, ਲੇਕਿਨ ਉਹਨਾਂ ਦੀ ਮਹੀਨੇ ਦੀ ਕਮਾਈ ਮੱਧ ਪ੍ਰਦੇਸ਼ ਵਾਲਿਆਂ ਨਾਲੋਂ ਡੂਢ ਹਜ਼ਾਰ ਦੇ ਕਰੀਬ ਘੱਟ ਹੈ। ਉਹਨਾਂ ਦੀ ਹੈ ਸਤਾਰਾਂ ਹਜ਼ਾਰ ਪੰਜ ਸੌ ਅਤੇ ਮੱਧ ਪ੍ਰਦੇਸ਼ ਵਾਲਿਆਂ ਦੀ ਹੈ ਅਠਾਰਾਂ ਹਜ਼ਾਰ ਨੌ ਸੌ ਅਠੱਤਰ। ਮੱਧ ਪ੍ਰਦੇਸ਼ ਵਾਲੇ ਸੰਤਾਲੀ ਘੰਟੇ ਕੰਮ ਕਰਦੇ ਨੇ ਅਤੇ ਗੁਜਰਾਤ ਵਾਲੇ ਤਰਵੰਜਾ ਘੰਟੇ ਕੰਮ ਕਰਦੇ ਨੇ, ਪਰ ਫਿਰ ਵੀ ਡੂਢ ਹਜ਼ਾਰ ਘੱਟ ਹੈ। ਯਾਨੀ ਕਿ ਮੱਧ ਪ੍ਰਦੇਸ਼ ਦੇ ਮੁਕਾਬਲੇ ਛੇ ਘੰਟੇ ਗੁਜਰਾਤੀ ਜ਼ਿਆਦਾ ਕੰਮ ਕਰਦੇ ਨੇ ਅਤੇ ਫਿਰ ਵੀ ਉਹ ਚੌਦਾਂ ਸੌ ਪਝੱਤਰ ਰੁਪਈਏ ਗੁਜਰਾਤੀਆਂ ਨਾਲੋਂ ਘੱਟ ਕਮਾਉਂਦੇ ਨੇ। ਪੀਰੀਓਡਿਕ ਲੇਬਰ ਫੋਰਸ ਸਰਵੇ ਵੀਹ ਸੌ ਤੇਈ ਚੌਵੀ ਦੀ ਤਾਜ਼ਾ ਰਿਪੋਰਟ ਇਹ ਅੰਕੜੇ ਦੱਸਦੀ ਹੈ, ਜਿਸ ਦੇ ਵਿੱਚ ਪੰਜਾਬੀਆਂ ਦੀ ਸਥਿਤੀ ਵੀ ਪੰਜਵੇਂ ਛੇਵੇਂ ਸਥਾਨ 'ਤੇ ਹੈ। ਪੰਜਾਬੀ ਵੀ ਘੱਟ ਕੰਮ ਕਮਾਉਂਦੇ ਨੇ ਅਤੇ ਕੰਮ ਜ਼ਿਆਦਾ ਕਰਦੇ ਨੇ। ਨੌਕਰੀ ਕਰਨ ਵਾਲੇ ਜਿਹੜੇ ਜ਼ਿਆਦਾਤਰ ਔਸਤਨ ਕਮਾਈ ਲਦਾਖ ਦੇ ਲੋਕਾਂ ਦੀ ਹੈ, ਜਿਹੜੇ ਮਹੀਨੇ 'ਚ ਬਿਆਲੀ ਹਜ਼ਾਰ ਤਿੰਨ ਸੌ ਚੁਰਾਸੀ ਰੁਪਏ ਕਮਾਉਂਦੇ ਨੇ, ਅਤੇ ਪੰਜਾਬ ਦੇ ਲੋਕ ਸੋਲਾਂ ਹਜ਼ਾਰ ਇੱਕ ਸੌ ਇਕਾਹਠ ਰੁਪਈਆ ਮਹੀਨੇ ਦਾ ਕਮਾਉਂਦੇ ਨੇ ਸੰਤਾਲੀ ਘੰਟੇ ਕੰਮ ਕਰਕੇ।
ਇਸ ਸੰਬੰਧੀ ਜਿਹੜਾ ਸਵੈ ਰੁਜ਼ਗਾਰ ਕਰਨ ਵਾਲੇ ਲੋਕਾਂ ਦੇ ਵਿੱਚ ਗੋਆ ਵਾਲੇ ਸਭ ਤੋਂ ਕਮਾਊ ਲੋਕ ਨੇ। ਇੱਥੇ ਔਸਤਨ ਮਹੀਨਾ ਆਮਦਨ ਪੰਤਾਲੀ ਹਜ਼ਾਰ ਦੋ ਸੌ ਬਾਨਵੇਂ ਰੁਪਏ ਗੋਆ ਦੇ ਲੋਕਾਂ ਦੀ। ਹਿਮਾਚਲ ਵਾਲੇ ਆਪਣਾ ਰੁਜ਼ਗਾਰ ਕਰਨ ਵਾਲੇ ਹਰ ਮਹੀਨੇ ਪਚਾਨਵੇਂ ਸੌ ਚੁਹੱਤਰ ਰੁਪਏ ਕਮਾਉਂਦੇ ਨੇ, ਜੋ ਦੇਸ਼ ਦੇ ਵਿੱਚ ਸਭ ਤੋਂ ਘੱਟ ਹਿਮਾਚਲੀ ਨੇ। ਦਿਹਾੜੀ ਮਜ਼ਦੂਰੀ ਦੀ ਗੱਲ ਕਰੀਏ ਤਾਂ ਦੇਸ਼ ਦੇ ਵਿੱਚੋਂ ਸਭ ਤੋਂ ਜ਼ਿਆਦਾ ਅੱਠ ਸੌ ਉਨਤਾਲੀ ਰੁਪਏ ਦਿਹਾੜੀ ਜਿਹੜੀ ਹੈ ਸਭ ਤੋਂ ਜ਼ਿਆਦਾ ਉਹ ਲਕਸ਼ਦੀਪ ਦੇ ਲੋਕਾਂ ਦੀ ਹੈ, ਯਾਨੀ ਡੇਲੀ ਵੇਜ ਕਿੰਨਾ ਹੈ ਅੱਠ ਸੌ ਉਨਤਾਲੀ ਰੁਪਏ। ਉੱਦਾਂ ਤਾਂ ਚਲੋ ਪੰਜਾਬ 'ਚ ਵੀ ਲੇਬਰ ਚੌਕ 'ਚ ਪੰਜ ਛੇ ਸੌ ਰੁਪਏ ਦਿਹਾੜੀ ਹੋ ਗਈ ਹੈ, ਪਿੰਡਾਂ 'ਚ ਪੰਜ ਸੌ, ਸ਼ਹਿਰਾਂ 'ਚ ਛੇ ਸੌ, ਸਾਢੇ ਛੇ ਸੌ ਜਿੱਥੇ ਲੱਗਦੀ ਲਾ ਲੈਂਦੇ ਨੇ, ਪਰ ਲਕਸ਼ਦੀਪ ਦੇ ਵਿੱਚ ਅੱਠ ਸੌ ਉਨਤਾਲੀ ਰੁਪਏ ਦਿਹਾੜੀ ਹੈ। ਗੋਆ ਦੇ ਵਿੱਚ ਅੱਠ ਸੌ ਸੈਂਤੀ ਰੁਪਏ ਆ, ਕੇਰਲਾ ਦੇ ਵਿੱਚ ਅੱਠ ਸੌ ਛੱਤੀ ਰੁਪਏ ਆ ਅਤੇ ਸਭ ਤੋਂ ਘੱਟ ਦੋ ਸੌ ਪਚਾਨਵੇਂ ਰੁਪਏ ਦਿਹਾੜੀ ਛੱਤੀਸਗੜ੍ਹ ਦੇ ਵਿੱਚ ਹੈ। ਇਸ ਸੂਚੀ ਦੇ ਵਿੱਚ ਮੱਧ ਪ੍ਰਦੇਸ਼ ਦੇ ਲੋਕਾਂ ਦੀ ਦਿਹਾੜੀ ਹੈ ਜਿਹੜੀ ਆਮ ਲੇਬਰ ਦੀ ਤਿੰਨ ਸੌ ਸਤਵੰਜਾ ਰੁਪਏ ਆ ਅਤੇ ਦੂਸਰਾ ਮੱਧ ਪ੍ਰਦੇਸ਼ ਦੀ ਤਿੰਨ ਸੌ ਇਕਿਆਸੀ ਰੁਪਏ ਆ, ਯਾਨੀ ਸਭ ਤੋਂ ਘੱਟ ਦਿਹਾੜੀ ਛੱਤੀਸਗੜ੍ਹੀਆਂ ਦੀ ਹੈ ਦੋ ਸੌ ਪਚਾਨਵੇਂ ਰੁਪਏ। ਦੇਸ਼ ਦੇ ਵਿੱਚ ਸਰਵੈ ਸਵੈ ਰੁਜ਼ਗਾਰ ਵਾਲੇ ਹਰ ਹਫ਼ਤੇ ਔਸਤਨ ਉਨਤਾਲੀ ਘੰਟੇ ਕੰਮ ਕਰਦੇ ਨੇ, ਉਨਤਾਲੀ ਪੁਆਇੰਟ ਛੇ ਘੰਟੇ। ਅਤੇ ਜਿਸ ਦੌਰਾਨ ਨੌਕਰੀ ਪੇਸ਼ਾ ਜਿਹੜੇ ਲੋਕ ਨੇ ਉਹ ਅਠਤਾਲੀ ਘੰਟੇ ਦੋ ਮਿੰਟ ਅਤੇ ਦਿਹਾੜੀ ਵਾਲੇ ਉਨਤਾਲੀ ਘੰਟੇ ਸੱਤ ਮਿੰਟ ਕੰਮ ਕਰਦੇ ਨੇ। ਕੰਮ ਦੇ ਘੰਟਿਆਂ ਦੇ ਵਿੱਚ ਨੌਕਰੀ ਵਾਲੇ ਸਭ ਤੋਂ ਅੱਗੇ ਅਤੇ ਦਿਹਾੜੀ ਵਾਲੇ ਸਭ ਤੋਂ ਪਿੱਛੇ ਨੇ। ਸਾਰੇ ਕੰਮਕਾਜੀ ਲੋਕ ਹਫ਼ਤੇ ਦੇ ਵਿੱਚ ਔਸਤਨ ਇਕਤਾਲੀ ਘੰਟੇ ਸੱਤ ਮਿੰਟ ਕੰਮ ਕਰਦੇ ਨੇ, ਜਦੋਂ ਕਿ ਸਵੈ ਰੁਜ਼ਗਾਰ ਵਾਲੇ ਲੋਕ ਨੇ ਜਿਹੜੇ ਉਹ ਔਸਤਨ ਮਾਸਿਕ ਕਮਾਈ ਜਿਹੜੀ ਉਹਨਾਂ ਦੀ ਮਹੀਨਾਵਾਰ ਕਮਾਈ ਹੈ ਤੇਰ੍ਹਾਂ ਹਜ਼ਾਰ ਨੌ ਸੌ ਰੁਪਏ ਹੈ, ਜਦੋਂ ਕਿ ਨੌਕਰੀ ਪੇਸ਼ਾ ਦੀ ਇੱਕੀ ਹਜ਼ਾਰ ਇੱਕ ਸੌ ਤਿੰਨ ਰੁਪਏ ਹੈ। ਦਿਹਾੜੀ ਵਾਲਿਆਂ ਦੀ ਰੋਜ਼ਾਨਾ ਔਸਤ ਕਮਾਈ ਚਾਰ ਸੌ ਤੇਤੀ ਰੁਪਏ ਔਸਤ ਹੈ ਡੇਲੀ ਦੀ, ਯਾਨੀ ਕਿ ਨੌਕਰੀ ਪੇਸ਼ਾ ਕਮਾਈ ਤੋਂ ਇਹ ਅੱਗੇ ਨੇ। ਸੋ ਇਸ ਸਿਲਸਿਲੇ ਵਿੱਚ ਜੇ ਦੇਖਿਆ ਜਾਵੇ ਤਾਂ ਦੇਸ਼ ਦੇ ਦਸ ਪ੍ਰਮੁੱਖ ਸੂਬਿਆਂ ਦੀ ਅਗਰ ਗੱਲ ਕਰੀਏ ਤਾਂ ਗੁਜਰਾਤ ਤੋਂ ਬਾਅਦ ਰਾਜਸਥਾਨ ਦੇ ਨੌਕਰੀ ਪੇਸ਼ਾ ਲੋਕ ਹਫ਼ਤੇ ਦੇ ਵਿੱਚ ਸਭ ਤੋਂ ਜ਼ਿਆਦਾ ਔਸਤਨ ਬਵੰਜਾ ਘੰਟੇ ਦੋ ਮਿੰਟ ਕੰਮ ਕਰਦੇ ਨੇ ਅਤੇ ਪੰਜਾਬ ਦੇ ਲੋਕ ਜਿਹੜੇ ਨੇ ਨੌਕਰੀ ਪੇਸ਼ਾ ਹਫ਼ਤੇ ਦੇ ਵਿੱਚ ਪੰਜਾਹ ਘੰਟੇ ਨੌ ਮਿੰਟ ਕੰਮ ਕਰਕੇ ਤੀਸਰੇ ਨੰਬਰ 'ਤੇ ਆਉਂਦੇ ਨੇ। ਅਤੇ ਜਿਸ ਦੌਰਾਨ ਪੰਜਾਬ ਅਤੇ ਹਰਿਆਣਾ ਦੇ ਵਿੱਚ ਆਪਣਾ ਕਾਰੋਬਾਰ ਕਰਨ ਵਾਲੇ ਜਿਹੜੇ ਸਵੈ ਰੁਜ਼ਗਾਰ ਵਾਲੇ ਨੇ ਉਹ ਹਫ਼ਤੇ ਦੇ ਵਿੱਚ ਔਸਤਨ ਸੰਤਾਲੀ ਘੰਟੇ ਕੰਮ ਕਰਦੇ ਨੇ, ਜੋ ਕਿ ਦਸ ਰਾਜਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਆ। ਬਿਹਾਰ ਵਾਲੇ ਦਿਹਾੜੀ ਕਰਕੇ ਸਭ ਤੋਂ ਜ਼ਿਆਦਾ ਹਫ਼ਤੇ ਦੇ ਵਿੱਚ ਔਸਤਨ ਉਣੰਜਾ ਘੰਟੇ ਪੰਜ ਮਿੰਟ ਕੰਮ ਕਰਦੇ ਨੇ। ਇਸ ਸੂਚੀ ਦੇ ਵਿੱਚ ਰਾਜਸਥਾਨ ਦੇ ਲੋਕ ਹਫ਼ਤੇ 'ਚ ਚੁਤਾਲੀ ਘੰਟੇ ਨੌ ਮਿੰਟ ਕੰਮ ਕਰਕੇ ਦੂਸਰੇ ਸਥਾਨ 'ਤੇ ਨੇ।
ਨੌਕਰੀ ਪੇਸ਼ਾ ਲੋਕਾਂ ਦੇ ਵਿੱਚ ਸਭ ਤੋਂ ਜ਼ਿਆਦਾ ਪੱਚੀ ਹਜ਼ਾਰ ਰੁਪਏ ਔਸਤਨ ਮਾਸਿਕ ਆਮਦਨ ਹਰਿਆਣਾ ਦੀ ਹੈ, ਜੋ ਕਿ ਪੰਜਾਬ ਦੇ ਮਾਮਲੇ ਦੇ ਵਿੱਚ ਨੌ ਹਜ਼ਾਰ ਰੁਪਏ ਜ਼ਿਆਦਾ ਆ, ਯਾਨੀ ਸਾਡੇ ਨਾਲੋਂ ਹਰਿਆਣਾ ਤਰੱਕੀ 'ਤੇ ਹੈ। ਵੈਸੇ ਵੀ ਤੁਸੀਂ ਕਿਤੇ ਪੰਜਾਬ ਦੇ ਵਿੱਚ ਜਿਹੜਾ ਚੌਕੀਦਾਰ ਹੈ ਉਹਦੀ ਤਨਖਾਹ ਦੇ ਨਾਲੋਂ ਹਰਿਆਣੇ ਦੇ ਚੌਕੀਦਾਰ ਦੀ ਤਨਖਾਹ ਚਾਰ ਪੰਜ ਗੁਣਾ ਜ਼ਿਆਦਾ ਆ। ਅਤੇ ਇਸ ਦੌਰਾਨ ਜਾਣੀ ਕਿ ਹਰਿਆਣੇ ਦੇ ਲੋਕਾਂ ਦੀ, ਨੌਕਰੀ ਪੇਸ਼ਾ ਲੋਕਾਂ ਦੀ ਔਸਤਨ, ਜਾਣੀ ਕਿਸੇ ਦੀ ਵੱਧ ਕਿਸੇ ਦੀ ਘੱਟ, ਮਿਲਾ ਕੇ ਪਰ ਹੈੱਡ ਪੱਚੀ ਹਜ਼ਾਰ ਪੰਦਰਾਂ ਰੁਪਏ ਮਹੀਨਾ ਬਣਦੀ ਹੈ, ਜਦੋਂ ਕਿ ਪੰਜਾਬ ਦੇ ਲੋਕਾਂ ਦੀ ਉਸ ਤੋਂ ਨੌ ਹਜ਼ਾਰ ਘੱਟ ਹੈ। ਹਰਿਆਣਾ ਵਾਲੇ ਹਫ਼ਤੇ ਦੇ ਵਿੱਚ ਔਸਤਨ ਇੱਕ ਘੰਟਾ ਕੰਮ ਕਰਦੇ ਨੇ ਅਤੇ ਇਸ ਇਸ ਸਿਲਸਿਲੇ ਵਿੱਚ ਹਰਿਆਣੇ ਵਾਲੇ ਜਾਣੀ ਔਸਤਨ ਇੱਕ ਘੰਟਾ ਕੰਮ ਘੱਟ ਕਰਦੇ ਨੇ ਪੰਜਾਬ ਨਾਲੋਂ। ਹਰਿਆਣਾ ਦੇ ਵਿੱਚ ਦਿਹਾੜੀ ਸਭ ਤੋਂ ਜ਼ਿਆਦਾ ਚਾਰ ਸੌ ਛਿਆਸੀ ਰੁਪਏ ਆ, ਜਦੋਂ ਕਿ ਪੰਜਾਬ ਦੇ ਵਿੱਚ ਚਾਰ ਸੌ ਉਣੰਜਾ ਰੁਪਏ ਆ ਅਤੇ ਰਾਜਸਥਾਨ ਦੇ ਵਿੱਚ ਚਾਰ ਸੌ ਬਿਆਲੀ ਰੁਪਏ ਤੀਸਰੇ ਸਥਾਨ 'ਤੇ ਹੈ। ਸਵੈ ਰੁਜ਼ਗਾਰ ਵਾਲੇ ਵੀ ਸਭ ਤੋਂ ਜ਼ਿਆਦਾ ਉੱਨੀ ਹਜ਼ਾਰ ਅੱਠ ਸੌ ਪੰਜ ਰੁਪਏ ਹਰਿਆਣੇ ਵਾਲੇ ਕਮਾ ਰਹੇ ਨੇ ਅਤੇ ਮਹਾਰਾਸ਼ਟਰ ਵਾਲੇ ਉੱਨੀ ਹਜ਼ਾਰ ਤਿੰਨ ਸੌ ਚੌਂਤੀ, ਜਦੋਂ ਕਿ ਪੰਜਾਬ ਵਾਲੇ ਅਠਾਰਾਂ ਹਜ਼ਾਰ ਇਕਤਾਲੀ ਰੁਪਏ ਨਾਲ ਤੀਸਰੇ ਸਥਾਨ 'ਤੇ ਨੇ ਅਤੇ ਝਾਰਖੰਡ ਵਾਲੇ ਸਭ ਤੋਂ ਘੱਟ ਦਸ ਹਜ਼ਾਰ ਇੱਕ ਸੌ ਛਿਹੱਤਰ। ਹਾਲਾਂਕਿ ਤੇਲੰਗਾਨਾ ਦੇ ਵਿੱਚ ਦਿਹਾੜੀ ਵਾਲੇ ਹਫ਼ਤੇ 'ਚ ਇਕੱਤੀ ਘੰਟੇ ਕੰਮ ਕਰਦੇ ਨੇ, ਜੋ ਸਭ ਤੋਂ ਘੱਟ ਹੈ। ਦੇਸ਼ ਦੇ ਵਿੱਚ ਨੌਕਰੀ ਵਾਲੇ ਸਭ ਤੋਂ ਘੱਟ ਔਸਤਨ ਕੰਮ ਦੇ ਘੰਟੇ ਬੱਤੀ ਪੁਆਇੰਟ ਸੱਤ ਲਕਸ਼ਦੀਪ ਦੇ ਲੋਕ ਕਰਦੇ ਨੇ ਅਤੇ ਦਿਹਾੜੀ ਦੇ ਵਿੱਚ ਸਭ ਤੋਂ ਘੱਟ ਕੰਮ ਤੇਲੰਗਾਨਾ ਵਾਲੇ ਇਕੱਤੀ ਘੰਟੇ ਕਰਦੇ ਨੇ। ਸਵੈ ਰੁਜ਼ਗਾਰ ਦੇ ਵਿੱਚ ਸਭ ਤੋਂ ਘੱਟ ਕੰਮ ਬੱਤੀ ਘੰਟੇ ਤਿੰਨ ਮਿੰਟ ਹੁੰਦਾ ਅਤੇ ਝਾਰਖੰਡ ਦੇ ਵਿੱਚ ਬੱਤੀ ਘੰਟੇ ਸੱਤ ਮਿੰਟ, ਉਹ ਦੂਸਰੇ ਸਥਾਨ 'ਤੇ ਨੇ। ਅਗਰ ਓਵਰਆਲ ਦੇਖਿਆ ਜਾਵੇ ਤਾਂ ਦਮਨਦੀਪ ਦੇ ਵਿੱਚ ਨੌਕਰੀ ਵਾਲਿਆਂ ਦੀ ਸਪਤਾਹਿਕ ਅਤੇ ਔਸਤਨ ਕੰਮ ਘੰਟੇ ਹੈ ਜਿਹੜਾ ਉਹ ਤਰੇਹਠ ਮਿੰਟ ਤਰੇਹਠ ਘੰਟੇ ਤਿੰਨ ਮਿੰਟ ਹੈ, ਜੋ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਹੈ। ਇਸੇ ਦੌਰਾਨ ਓਵਰਆਲ ਦੇਖਿਆ ਜਾਵੇ ਤਾਂ ਦਿੱਲੀ ਦੇ ਵਿੱਚ ਹਫ਼ਤੇ ਦੇ ਵਿੱਚ ਕੰਮ ਦੇ ਔਸਤਨ ਘੰਟੇ ਤਰਵੰਜਾ ਘੰਟੇ ਨੌ ਮਿੰਟ ਨੇ, ਜੋ ਦੇਸ਼ ਦੇ ਵਿੱਚ ਦੂਸਰੇ ਸਥਾਨ 'ਤੇ ਨੇ। ਇਸ ਸਿਲਸਿਲੇ ਵਿੱਚ ਜੇ ਦੇਖਿਆ ਜਾਵੇ ਜਿਹੜਾ ਕੈਟਾਲੋਗ ਹੈ ਕਿ ਬਿਹਾਰ ਵਾਲਿਆਂ ਦੀ ਕਮਾਈ ਯੂਪੀ ਵਾਲਿਆਂ ਤੋਂ ਜ਼ਿਆਦਾ ਹੈ। ਦਿਹਾੜੀ ਦੇਣ ਦੇ ਮਾਮਲੇ 'ਚ ਸਭ ਤੋਂ ਬਦਤਰ ਹਾਲਾਤ ਛੱਤੀਸਗੜ੍ਹ ਦੇ ਨੇ ਅਤੇ ਹਰਿਆਣਾ ਦੇ ਸਭ ਤੋਂ ਬਿਹਤਰ ਨੇ ਦਿਹਾੜੀ ਦੇ ਮਾਮਲੇ 'ਚ। ਹਫ਼ਤੇ ਦੇ ਵਿੱਚ ਕੰਮ ਦੇ ਔਸਤਨ ਘੰਟਿਆਂ ਦੇ ਵਿੱਚ ਅਗਰ ਕੈਟਾਗਰੀ ਸ਼੍ਰੇਣੀਬੱਧ ਨਜ਼ਰ ਮਾਰੀ ਜਾਵੇ ਤਾਂ ਮੱਧ ਪ੍ਰਦੇਸ਼ ਦੇ ਸਵੈ ਰੁਜ਼ਗਾਰ ਵਾਲੇ ਪੈਂਤੀ ਘੰਟੇ ਛੇ ਮਿੰਟ ਕੰਮ ਕਰਦੇ ਨੇ ਅਤੇ ਨੌਕਰੀ ਪੇਸ਼ਾ ਸੰਤਾਲੀ ਘੰਟੇ ਅੱਠ ਮਿੰਟ ਕੰਮ ਕਰਦੇ ਨੇ ਅਤੇ ਦਿਹਾੜੀਦਾਰ ਅਠੱਤੀ ਘੰਟੇ ਨੌ ਮਿੰਟ ਕੰਮ ਕਰਦੇ ਨੇ। ਰਾਜਸਥਾਨ ਵਾਲੇ ਦੂਸਰੇ ਨੰਬਰ 'ਤੇ ਨੇ, ਅਤੇ ਇਸ ਦੌਰਾਨ ਪੰਜਾਬ ਵਾਲਿਆਂ ਨਾਲ ਹੀ ਆਪਾਂ ਚਲੋ ਲੰਬਾ ਨਾ ਜਾਈਏ। ਪੰਜਾਬ ਦੇ ਜਿਹੜੇ ਲੋਕ ਨੇ ਉਹ ਸਵੈ ਰੁਜ਼ਗਾਰ ਵਾਲੇ ਸੰਤਾਲੀ ਘੰਟੇ ਇੱਕ ਮਿੰਟ ਅਤੇ ਨੌਕਰੀ ਪੇਸ਼ਾ ਜਿਹੜੇ ਨੇ ਉਹ ਪੰਜਾਹ ਘੰਟੇ ਨੌ ਮਿੰਟ ਅਤੇ ਦਿਹਾੜੀ ਵਾਲੇ ਤਰਤਾਲੀ ਘੰਟੇ ਪੰਜ ਮਿੰਟ ਕੰਮ ਕਰਦੇ ਨੇ। ਜਾਣੀ ਕਿ ਪੰਜਾਬ ਵਾਲੇ ਪੰਜਾਹ ਘੰਟੇ ਤੋਂ ਵੀ ਜ਼ਿਆਦਾ ਕੰਮ ਕਰਕੇ ਦੇਸ਼ ਦੇ ਵਿੱਚ ਸਭ ਤੋਂ ਘੱਟ ਕਮਾ ਰਹੇ ਨੇ। ਇਹਦੇ 'ਚ ਇਹ ਗੱਲ ਨਹੀਂ ਕਿ ਪੰਜਾਬੀ ਨੇ, ਇਹਦੇ 'ਚ ਗੈਰ ਪੰਜਾਬੀ ਵੀ ਪੰਜਾਬ 'ਚ ਬਹੁਤ ਨੇ ਜਿਹੜੇ ਇਸ ਤਰ੍ਹਾਂ ਦਾ ਕੰਮ ਕਰਦੇ ਨੇ। ਸੋ ਇਹ ਤਾਂ ਸੀ ਕੰਮ ਕਾਜ ਦੀ ਰਿਪੋਰਟ। ਹੁਣ ਆ ਜਾਓ ਤੁਸੀਂ ਕੁੱਤਿਆਂ 'ਤੇ, ਬਾਜੀ ਲੈ ਕੇ ਕੁੱਤੇ ਤੈਥੋਂ ਉੱਤੇ। ਛੇ ਸਾਲ ਦੇ ਵਿੱਚ ਇਕਤਾਲੀ ਲੱਖ ਉਣਾਸੀ ਹਜ਼ਾਰ ਲੱਖ ਕਰੋੜ ਦਾ, ਛੇ ਸਾਲਾਂ ਦੇ ਵਿੱਚ ਇਕਤਾਲੀ ਪੁਆਇੰਟ ਉਣਾਸੀ ਲੱਖ ਕਰੋੜ ਦਾ ਬਿਜ਼ਨਸ ਹੋ ਜਾਣਾ ਪੈਟਸ ਦਾ। ਗਰੂਮਿੰਗ 'ਤੇ ਖਰਚ ਇਸ 'ਤੇ ਬੜਾ ਤੇਜ਼ੀ ਨਾਲ ਵੱਧ ਰਿਹਾ। ਪਾਲਤੂ ਜਾਨਵਰਾਂ ਦਾ ਖਾਣਾ ਇਨਸਾਨ ਚੱਖ ਰਹੇ ਨੇ, ਟੈਸਟ ਕਰ ਰਹੇ ਨੇ ਤਾਂ ਕਿ ਉਹਨਾਂ ਨੂੰ ਪਤਾ ਚੱਲੇ ਕਿ ਜਿਹੜਾ ਅਸੀਂ ਕੁੱਤਿਆਂ ਬਿੱਲਿਆਂ ਨੂੰ ਖਵਾਉਣਾ ਉਹ ਸਵਾਦਿਸ਼ਟ ਹੈ ਜਾਂ ਨਹੀਂ। ਸੋ ਆਪਣੇ ਪੈਟਸ ਨੂੰ ਖੁਸ਼ ਰੱਖਣ ਵਾਸਤੇ ਹਜ਼ਾਰਾਂ ਰੁਪਏ ਦੇ ਗਿਫਟ ਦੇਣ ਦਾ ਵੀ ਰੁਝਾਨ ਚੱਲ ਪਿਆ। ਕੈਨਬਰਾ ਆਸਟ੍ਰੇਲੀਆ ਤੋਂ ਰਿਪੋਰਟ ਹੈ ਕਿ ਦੁਨੀਆ ਭਰ ਦੇ ਵਿੱਚ ਪਾਲਤੂ ਜਾਨਵਰਾਂ ਨੂੰ ਲੈ ਕੇ ਲੋਕਾਂ ਦਾ ਲਗਾਅ ਵੱਧਦਾ ਜਾ ਰਿਹਾ। ਮਾਲਕ ਹੁਣ ਖੁਦ ਹੀ ਮਾਲਕ ਨਹੀਂ ਬਲਕਿ ਮਾਤਾ ਪਿਤਾ ਦੇ ਰੂਪ ਦੇ ਵਿੱਚ ਆਪਣੇ ਆਪ ਨੂੰ ਦੇਖਦੇ ਨੇ ਅਤੇ ਉਹਨਾਂ ਕੁੱਤਿਆਂ ਬਿੱਲਿਆਂ ਨੂੰ ਆਪਣੇ ਪੁੱਤਰ ਧੀਆਂ ਨਾਲੋਂ ਵੱਧ ਕੇ ਪਿਆਰ ਕਰਦੇ ਨੇ। ਉਹਨਾਂ ਨੂੰ ਚੁੰਮਦੇ ਚੱਟਦੇ ਨੇ, ਉਹਨਾਂ ਨੂੰ ਆਪਣੇ ਬੈੱਡ 'ਤੇ ਆਪਣੀ ਰਜਾਈ 'ਚ ਨਾਲ ਪਾਉਂਦੇ ਨੇ। ਹੁਣ ਕੁੱਤੇ ਖਾਸ ਕਰਕੇ ਘਰਾਂ ਦੇ ਬਾਹਰ ਰਾਖੀ ਨਹੀਂ ਕਰਦੇ ਬਲਕਿ ਘਰਾਂ ਦੇ ਅੰਦਰ ਰਾਖੀ ਕਰਦੇ ਨੇ। ਇੱਕ ਸਟੇਟਸ ਬਣ ਗਿਆ ਕੁੱਤੇ ਨੂੰ ਲੈ ਕੇ। ਜਿਸ ਤਰ੍ਹਾਂ ਇਹ ਆਪਣੀ ਔਲਾਦ ਤੋਂ ਵੀ ਵੱਧ ਕੇ ਲੋਕ ਕੁੱਤਿਆਂ ਬਿੱਲਿਆਂ ਨੂੰ ਪਿਆਰ ਕਰਦੇ ਨੇ। ਹਾਲਾਂਕਿ ਜੋ ਮੇਰਾ ਤਜਰਬਾ ਹੈ, ਸਾਡੇ ਚਲੋ ਰਿਸ਼ਤੇਦਾਰਾਂ ਦੇ ਰ- ਮਹਿੰਗੇ ਕੁੱਤੇ ਰੱਖੇ ਹੋਏ ਨੇ, ਇੰਨੀ ਸਾਫ਼ ਸਫਾਈ ਉਹਨਾਂ ਦੀ ਕਰਦੇ ਨੇ ਅਤੇ ਪਰ ਫਿਰ ਵੀ ਉਹਨਾਂ 'ਚੋਂ ਸਮੈਲ ਨਹੀਂ ਜਾਂਦੀ। ਇਹ ਠੀਕ ਹੈ ਕਿ ਉਹ ਜਿਹੜੇ ਉਹ ਜਿਸ ਘਰ 'ਚ ਉਹ ਰਹਿੰਦੇ ਨੇ ਜਾਂ ਉਹਨਾਂ ਨੂੰ ਰੱਖਣ ਵਾਲਿਆਂ ਨੂੰ ਉਹਨਾਂ 'ਚੋਂ ਸਮੈਲ ਨਹੀਂ ਆਉਂਦੀ, ਪਰ ਉਹ ਜਦੋਂ ਦੂਸਰਾ ਕੋਈ ਵਿਅਕਤੀ ਜਾਂਦਾ ਤਾਂ ਉਹ ਕਿੰਨੇ ਵੀ ਸਾਫ਼ ਸੁਥਰੇ ਹੋਣ, ਉਸ ਘਰ ਦੇ ਵਿੱਚੋਂ ਇੱਦਾਂ ਸਮੈਲ ਆਉਂਦੀ ਹੈ ਜਿਵੇਂ ਕੋਈ ਕੁੱਤਿਆਂ ਦੇ ਝੁੰਡ 'ਚ ਬੰਦਾ ਚਲਿਆ ਜਾਵੇ। ਕਿਉਂਕਿ ਤੁਸੀਂ ਜਦੋਂ ਆਪਣਾ ਪੈਂਟ ਸ਼ਰਟ ਪਾਈ ਹੈ ਕੋਈ ਵੀ, ਤੁਹਾਨੂੰ ਆਪਣੇ ਕੱਪੜਿਆਂ 'ਚੋਂ ਬਦਬੂ ਨਹੀਂ ਆਉਂਦੀ। ਕਦੇ ਨਹਾ ਕੇ ਉਸੇ ਕੱਪੜਿਆਂ ਨੂੰ ਮਾੜਾ ਜਿਹਾ ਹੱਥ ਲਾ ਕੇ ਵੇਖਿਓ, ਉਹਨਾਂ 'ਚੋਂ ਕਿੰਨੀ ਬੋ ਮਾਰਦੀ ਹੁੰਦੀ, ਡਾਂਡ ਮਾਰਦੀ ਹੁੰਦੀ। ਕਿਉਂਕਿ ਤੁਹਾਡਾ ਨੱਕ ਮਰ ਜਾਂਦਾ, ਗੰਦੇ ਨਾਲੇ 'ਤੇ ਰਹਿਣ ਵਾਲੇ ਲੋਕਾਂ ਦਾ ਨੱਕ ਮਰ ਜਾਂਦਾ, ਉਹਨਾਂ ਨੂੰ ਉੱਥੋਂ ਸਮੈਲ ਨਹੀਂ ਆਉਂਦੀ, ਪਰ ਦੂਸਰੇ ਨੂੰ ਆਉਂਦੀ ਹੈ, ਕਿਉਂਕਿ ਸਾਨੂੰ ਆਪਣੇ ਕੱਪੜਿਆਂ 'ਚੋਂ ਨਹੀਂ ਆਉਂਦੀ। ਜਦੋਂ ਨਹਾ ਕੇ ਉਸੇ ਕੱਪੜਿਆਂ ਨੂੰ ਕਦੇ ਚੈੱਕ ਕਰਕੇ ਵੇਖੋ, ਕਿੰਨਾ ਵਗਾ ਕੇ ਮਾਰੋਗੇ ਤੁਸੀਂ ਉਹਨਾਂ ਕੱਪੜਿਆਂ ਨੂੰ। ਖੈਰ, ਇਸ ਦੌਰਾਨ ਪਰ ਫਿਰ ਵੀ ਜਿਸ ਤਰ੍ਹਾਂ ਦੀਆਂ ਮਾਨਸਿਕ ਪ੍ਰੋਬਲਮਸ ਵੱਧ ਰਹੀਆਂ ਨੇ, ਜੀਅ ਲਾਉਣ ਵਾਸਤੇ ਪੈਟ ਰੱਖਣੇ ਮਾੜੇ ਨਹੀਂ, ਪਰ ਇਹਨਾਂ ਦੀ ਇੱਕ ਹੱਦ ਜ਼ਰੂਰ ਸਾਨੂੰ ਤੈਅ ਕਰਨੀ ਹੋਏਗੀ। ਖਾਸ ਕਰਕੇ ਇਹਨਾਂ ਬਿੱਲੀਆਂ ਤੋਂ, ਇਹਨਾਂ ਕੁੱਤਿਆਂ ਦੀ ਲੂੰ ਤੋਂ ਜਾਂ ਇਹਨਾਂ ਕੁੱਤਿਆਂ ਤੋਂ ਬਹੁਤ ਸਾਰੀਆਂ ਬਿਮਾਰੀਆਂ ਨੇ ਇਨਸਾਨਾਂ 'ਚ ਜਾ ਰਹੀਆਂ ਨੇ।
ਕਿਉਂਕਿ ਇਹ ਮੁੱਢ ਕਦੀਮ ਤੋਂ ਸੀ। ਯੁਧਿਸ਼ਟਰ ਦੇ ਨਾਲ ਵੀ ਪਾਂਡਵ ਸੀ ਜਿਹੜਾ ਯੁਧਿਸ਼ਟਰ, ਉਸ ਦੇ ਨਾਲ ਵੀ ਉਸ ਦਾ ਪਿਆਰਾ ਕੁੱਤਾ ਹੀ ਸਵਰਗ ਗਿਆ ਸੀ, ਕਿਉਂਕਿ ਉਦੋਂ ਵੀ ਜਿਹੜਾ ਉਸ ਨੂੰ ਜਾਣ ਤੋਂ ਰੋਕ ਦਿੱਤਾ ਗਿਆ ਸੀ ਕਿ ਨਹੀਂ, ਸਵਰਗ ਦੇ ਵਿੱਚ ਕੁੱਤਾ ਨਹੀਂ ਜਾ ਸਕੇਗਾ, ਕਿਉਂਕਿ ਧਰਮਾਂ ਦੇ ਵਿੱਚ ਵੀ ਕੁੱਤਾ ਕੋਈ ਬਹੁਤਾ ਚੰਗਾ ਨਹੀਂ ਸਮਝਿਆ ਗਿਆ, ਭਾਵੇਂ ਹਿੰਦੂ ਧਰਮ ਹੈ, ਇਸਲਾਮ 'ਚ ਤਾਂ ਖਾਸ ਕਰਕੇ। ਅਤੇ ਜਿਸ ਦੌਰਾਨ ਕੁੱਤਾ ਰਾਜ ਬਹਾਲੀ ਹੈ ਮੁੜ ਚੱਟੇ ਚੱਕੀ ਚੱਟਾ ਹੈ, ਵਾਕ ਵੀ ਆਉਂਦਾ ਭਾਈ ਗੁਰਦਾਸ ਜੀ ਦਾ। ਸੋ ਫਿਤਰਤ ਹੈ ਜਾਨਵਰ ਦੀ। ਹਾਲਾਂਕਿ ਦੋਸਤ ਬਹੁਤ ਅੱਛੇ ਨੇ ਪੈਟ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਪਰ ਫਿਰ ਵੀ ਇੱਕ ਫਰਕ ਤੁਹਾਨੂੰ ਰੱਖਣਾ ਹੋਏਗਾ। ਅਤੇ ਇਸ ਕਰਕੇ ਕੁੱਤਿਆਂ ਦੇ ਰੱਖ ਰਖਾਓ ਜਾਂ ਇਹਨਾਂ ਦੇ ਪੈਟ ਦੇ ਗਰੂਮਿੰਗ 'ਤੇ ਲੱਖਾਂ ਰੁਪਏ ਖਰਚੇ ਵੱਧ ਰਹੇ ਨੇ। ਇਸ ਦਾ ਦਬਾਅ ਕੰਪਨੀਆਂ 'ਤੇ ਵੀ ਦਿਖ ਰਿਹਾ। ਪੈਟਸ ਨੂੰ ਸਵਾਦਿਸ਼ਟ ਖਾਣਾ ਮਿਲੇ, ਇਸ ਦੇ ਲਈ ਕੰਪਨੀਆਂ ਨੇ ਫੂਡ ਟੈਸਟਰ ਵੀ ਰੱਖੇ ਨੇ। ਜਿਵੇਂ ਟੀ ਟੇਸਟਰ ਹੁੰਦੇ ਨੇ ਨਾ, ਵਾਈਨ ਟੇਸਟਰ ਹੁੰਦੇ ਨੇ, ਚਾਹ ਪੱਤੀ ਟੈਸਟ ਕਰਨ ਵਾਲੇ ਲੋਕ ਹੁੰਦੇ ਨੇ, ਇਸੇ ਤਰ੍ਹਾਂ ਕੁੱਤਿਆਂ ਦਾ ਫੂਡ ਟੇਸਟ ਕਰਨ ਵਾਲੇ ਵੀ ਆ। ਜਿਹੜੇ ਇਹਨਾਂ ਦੇ ਖੁਰਾਕ ਮਿਲਦੀ ਹੈ ਨਾ, ਇਹਨਾਂ ਦੇ ਟੇਸਟਰ ਵੀ ਲੋਕਾਂ ਨੇ ਰੱਖੇ ਨੇ ਕਿ ਜਿਹੜੇ ਕੁੱਤਿਆਂ ਦੀ ਖੁਰਾਕ ਚੈੱਕ ਕਰਦੇ ਨੇ, ਕਿਉਂਕਿ ਹਾਥੀ ਦੀ ਖੁਰਾਕ ਤਾਂ ਉਹਨੂੰ ਪੱਤਰਕਾਰ ਸੀ ਜਿਹੜਾ ਉਹਨੂੰ ਚੈੱਕ ਕਰਾਈ ਸੀ, ਜਿਹੜਾ ਹਾਥੀ ਨੂੰ ਜੂਸ ਦਿੱਤਾ ਜਾ ਰਿਹਾ ਅੰਬਾਨੀ ਦੇ ਮੁੰਡੇ ਵੱਲੋਂ, ਉਹ ਤਾਂ ਇੰਡੀਆ ਦੇ ਬਹੁਤ ਵੱਡੇ ਪੱਤਰਕਾਰ ਨੇ ਵੀ ਚੈੱਕ ਕੀਤਾ ਸੀ, ਹੈ ਨਾ। ਸੋ ਇਸ ਕਰਕੇ ਇਸ ਤਰ੍ਹਾਂ ਦੇ ਫੂਡ ਟੈਸਟਰ ਰੱਖੇ ਹੋਏ ਨੇ ਇਹਨਾਂ ਕੰਪਨੀਆਂ ਨੇ। ਆਸਟ੍ਰੇਲੀਆ ਪੈਟ ਕੇਅਰ ਬ੍ਰਾਂਡ ਦੀ ਡਾਕਟਰ ਲੀਸਾ ਦਾ ਜਿਹੜਾ ਬਰਨਵਾਟ ਬਾਕਸ ਜਿਹੜਾ ਡੌਗ ਲਵਰ ਦੇ ਵਿੱਚ ਖਾਸਾ ਪਸੰਦ ਹੈ, ਉਹਨਾਂ ਦਾ ਜਿਹੜੀ ਖੁਰਾਕ ਹੈ। ਅਤੇ ਇਸ ਦੇ ਵਿੱਚ ਡੌਗ ਦੇ ਵਾਸਤੇ ਜਿਹੜਾ ਮਟਰ ਦੇ ਨਾਲ ਲੋ ਫੈਟ ਚਿਕਨ ਅਤੇ ਦਾਲ ਦੇ ਵਿੱਚ ਜਿਹੜਾ ਦਾਲ ਦਾ ਬਣਿਆ ਇਹ ਖਾਣਾ ਹੁੰਦਾ ਹੈ, ਅਤੇ ਇਸ ਨੂੰ ਪੈਕ ਕਰਨ ਤੋਂ ਪਹਿਲਾਂ ਕਰਮਚਾਰੀ ਖੁਦ ਉਸ ਨੂੰ ਚੱਖਦੇ ਨੇ। ਪੈਟਸ ਦੀ ਗਰੂਮਿੰਗ ਦੇ ਵਾਸਤੇ ਕਰੀਮ ਬਾਜ਼ਾਰ ਦੇ ਵਿੱਚ ਆ ਗਈ ਹੈ ਅਤੇ ਇਹਨਾਂ ਦੀ ਸਕਿਨ ਦੀ ਜ਼ਰੂਰਤ ਦੇ ਅਨੁਸਾਰ ਹੀ ਇਹ ਪ੍ਰੋਡਕਟ ਬਣਾਏ ਗਏ ਨੇ। ਸੰਵੇਦਨਸ਼ੀਲ ਵਾਲ ਜਾਂ ਇਹਨਾਂ ਦੀ ਸਕਿਨ ਦੇ ਵਾਸਤੇ ਜਿਹੜੇ ਕਲੀਨਜ਼ਰ, ਕੋਲਨ ਅਤੇ ਬਾਮ ਜਿਹੜੀਆਂ ਆ ਗਈਆਂ ਨੇ। ਸੋ ਕੰਪਨੀਆਂ ਇਹ ਦਾਅਵਾ ਕਰਦੀਆਂ ਨੇ ਕਿ ਪੂਰੀ ਤਰ੍ਹਾਂ ਔਰਗੈਨਿਕ ਸ਼ੈਂਪੂ, ਸਾਬਣਾਂ ਕੁੱਤਿਆਂ ਦੇ ਵਾਸਤੇ, ਇਹਨਾਂ ਪੈਟਸ ਦੇ ਵਾਸਤੇ ਵੀ ਆ ਗਈਆਂ ਨੇ। ਕਈ ਉਤਪਾਦ ਤਾਂ ਜਿਹੜੇ ਜੈਨੇਟਿਕਲੀ ਮੋਡੀਫਾਈਡ ਨਹੀਂ ਹੈ, ਇਹ ਇਹਨਾਂ ਦਾ ਕੋਈ ਵੀ ਉਤਪਾਦ ਹੈ ਜਿਹੜਾ ਜੈਨੇਟਿਕਲੀ ਮੋਡੀਫਾਈਡ ਜੀ ਐਮ ਨਹੀਂ ਹੈ। ਇਸ ਤਰ੍ਹਾਂ ਕੇਵਲ ਪ੍ਰਕਿਰਤੀ ਸਮੱਗਰੀ ਦੁਆਰਾ ਇਸਤੇਮਾਲ ਕੀਤੇ ਜਾਣ ਵਾਲੀ ਅਮਰੀਕਨ ਕੰਪਨੀ ਫਿਸ਼ ਪੇਟ ਦੀ ਵਿਕਰੀ ਤਿੰਨ ਸਾਲ ਦੇ ਵਿੱਚ ਦੁੱਗਣੀ ਹੋ ਗਈ, ਜਾਣੀ ਕੁੱਤਿਆਂ ਦੇ ਵਾਸਤੇ ਵੀ ਔਰਗੈਨਿਕ ਚੀਜ਼ਾਂ ਮਾਲਕ ਖਰੀਦਣ ਲੱਗੇ ਨੇ। ਸੋ ਇਸ ਦੇ ਵਿੱਚ ਮਾਲਕ ਇਸ ਦੇ ਮਾਲਕ ਵਿਲੀਅਮ ਸਾਇਰ ਕਹਿੰਦੇ ਨੇ ਕਿ ਪੈਟਸ ਨੂੰ ਇਨਸਾਨਾਂ ਵਰਗਾ ਮਹੱਤਵ ਉਹ ਦਿੰਦੇ ਨੇ। ਇਸ ਦੇ ਨਾਲ ਕਹਿੰਦੇ ਇਸ ਦੇ ਮਾਨਵੀਕਰਨ ਕਰਕੇ ਵਿਕਰੀ ਵਧੀ ਹੈ। ਕੁੱਤੇ, ਬਿੱਲੀਆਂ ਅਤੇ ਹੋਰ ਜਾਨਵਰਾਂ ਦਾ ਖਿਆਲ ਵੀ ਬੱਚਿਆਂ ਦੀ ਤਰ੍ਹਾਂ ਰੱਖਿਆ ਜਾ ਰਿਹਾ। ਜ਼ਿਆਦਾਤਰ ਘਰਾਂ ਦੇ ਵਿੱਚ ਹੁਣ ਗਾਰਡਨ ਜਾਂ ਕਮਰਿਆਂ ਤੋਂ ਬਾਹਰ ਉਹਨਾਂ ਨੂੰ ਨਹੀਂ ਰੱਖਦੇ, ਬਲਕਿ ਪਰਿਵਾਰ ਦੇ ਬਾਕੀ ਮੈਂਬਰਾਂ ਦੀ ਜਗ੍ਹਾ ਹਰ ਕਮਰੇ ਦੇ ਵਿੱਚ ਉਹ ਆ ਜਾ ਸਕਦੇ ਨੇ ਅਤੇ ਸੌਂਦੇ ਨੇ। ਈਵਨ ਕਈਆਂ ਨੇ ਤਾਂ ਉਹਨਾਂ ਦੀ ਪਲੇਟ ਵੀ ਆਪਣੇ ਨਾਲ ਲਈ ਹੈ, ਇੱਕ ਬੁਰਕੀ ਉਹਨਾਂ ਨੂੰ ਖਵਾਉਂਦੇ ਨੇ, ਇੱਕ ਆਪ ਖਾਂਦੇ ਨੇ। ਅਤੇ ਇਸ ਦੌਰਾਨ ਹੁਣ ਇਹ ਤੋਹਫੇ ਵੀ ਮਿਲਦੇ ਨੇ। ਅਮਰੀਕਨ ਪੈਟ ਪ੍ਰੋਡਕਟ ਐਸੋਸੀਏਸ਼ਨ ਦੇ ਸਰਵੇਖਣ ਦੇ ਮੁਤਾਬਕ ਜਿਹੜੇ ਜੈਨ ਜ਼ੀ ਮਾਲਕ ਨੇ, ਉਹਨਾਂ ਨੇ ਲਗਭਗ ਪਚਾਨਵੇਂ ਫੀਸਦੀ ਨੇ ਆਖਿਆ ਕਿ ਉਹ ਆਪਣੇ ਡੌਗ ਦੇ ਲਈ ਹਰ ਸਾਲ ਕਮ ਸੇ ਕਮ ਇੱਕ ਤੋਹਫਾ ਖਰੀਦਦੇ ਨੇ ਅਤੇ ਇਸ ਤੋਹਫੇ ਦੇ ਤੌਰ 'ਤੇ ਔਸਤਨ ਉਹ ਚਾਰ ਹਜ਼ਾਰ ਰੁਪਇਆ ਖਰਚ ਕਰਦੇ ਨੇ। ਅਤੇ ਪਿਛਲੇ ਸਾਲ ਅਮਰੀਕਨਾਂ ਨੇ ਆਪਣੇ ਪੈਟਸ ਦੇ ਵਾਸਤੇ ਜੋ ਖਾਣਾ ਜਾਂ ਜਿਹੜੇ ਮਾਹਰ ਡਾਕਟਰ ਸਲੋਤਰੀ ਰੱਖੇ ਸੀਗੇ, ਜਿਹੜੇ ਐਨੀਮਲ ਹਸਬੈਂਡਰੀ ਦੇ ਜਿਹੜੇ ਡਾਕਟਰ ਰੱਖੇ ਸੀ, ਉਹਨਾਂ ਦੇ ਖਿਡੌਣੇ, ਉਹਨਾਂ ਦੇ ਗਰੂਮਿੰਗ ਪ੍ਰੋਡਕਟ 'ਤੇ ਪੰਦਰਾਂ ਲੱਖ ਕਰੋੜ ਰੁਪਇਆ ਖਰਚ ਕੀਤਾ ਹੈ। ਅਤੇ ਦੁਨੀਆ ਭਰ ਦੇ ਵਿੱਚ ਪਾਲਤੂ ਜਾਨਵਰਾਂ ਦਾ ਇਹ ਖਾਣ ਪਾਣ ਦਾ ਬਾਜ਼ਾਰ ਵੀਹ ਸੌ ਤੀਹ ਤੱਕ ਇਕਤਾਲੀ ਪੌਣੇ ਬਿਆਲੀ ਲੱਖ ਕਰੋੜ ਦਾ ਹੋ ਜਾਏਗਾ। ਪੌਣੇ ਬਿਆਲੀ ਲੱਖ ਕਰੋੜ ਦਾ ਇਹਨਾਂ ਦਾ ਬਿਜ਼ਨਸ ਹੋ ਜਾਏਗਾ, ਖਾਣ ਪਾਣ, ਰੱਖ ਰਖਾਓ, ਇਹਨਾਂ ਦੇ ਸ਼ੈਂਪੂ, ਕਰੀਮਾਂ ਦਾ। ਇਸ ਸੰਬੰਧੀ ਪੈਟਸ ਦੇ ਨਾਲ ਦੋ ਲੋਕਾਂ ਦਾ ਵਾਧਾ ਪਿਆਰ ਮੁਹੱਬਤ ਦਾ ਅਸਰ ਇਹ ਦਿਖ ਰਿਹਾ। ਏਥੈਂਸ ਦੇ ਜਾਰਜੀਆ ਨਿਵਾਸੀ ਹੈਦਰ ਮੈਸੀ ਦਾ ਕਹਿਣਾ ਕਿ ਉਹ ਨੌ ਸਾਲ ਤੋਂ ਡੌਗ ਦੀ ਐਮ ਆਰ ਆਈ ਅਤੇ ਬ੍ਰੇਨ ਕੈਂਸਰ ਦਾ ਖੁਲਾਸਾ ਹੋਇਆ ਨੌ ਸਾਲ ਦੇ ਡੌਗ ਨੂੰ। ਚਾਰ ਮਹੀਨੇ ਬਾਅਦ ਇਲਾਜ ਦੇ ਦੌਰਾਨ ਉਸ ਦੀ ਮੌਤ ਹੋ ਗਈ। ਉਸ ਦੇ ਇਲਾਜ 'ਤੇ ਇੱਕ ਪੁਆਇੰਟ ਸੱਠ ਲੱਖ ਤੋਂ ਜ਼ਿਆਦਾ ਖਰਚਾ ਹੋਇਆ। ਮੈਸੀ ਕ੍ਰੈਡਿਟ ਕਾਰਡ ਦੇ ਜ਼ਰੀਏ ਉਸਨੇ ਖਰਚ ਕੀਤਾ ਹੈ ਅਤੇ ਇਹ ਦੋ ਸੌ ਵੀਹ ਸੌ ਅਠਾਰਾਂ ਦੀ ਗੱਲ ਹੈ। ਅਤੇ ਹੁਣ ਤੱਕ ਤੀਹ ਹਜ਼ਾਰ ਤੋਂ ਜ਼ਿਆਦਾ ਲੋਕ ਤੀਹ ਤੀਹ ਪਰਸੈਂਟ ਤੋਂ ਜ਼ਿਆਦਾ ਜਿਹੜਾ ਵਿਆਜ ਦੇ ਨਾਲ ਉਹ ਕਰਜ਼ਾ ਉਸ ਦਾ ਚੁਕਾ ਰਹੀ ਹੈ, ਜਿਹੜਾ ਉਸਨੇ ਆਪਣੇ ਇਸ ਕੁੱਤੇ ਦੇ ਇਲਾਜ 'ਤੇ ਇਹ ਪੈਸਾ ਖਰਚ ਕੀਤਾ। ਇਸ ਕਰਕੇ ਇਹ ਮਤਲਬ ਇਹਨਾਂ ਕੁੱਤਿਆਂ ਦੇ ਵਾਸਤੇ ਵੀ ਬ੍ਰੇਨ ਕੈਂਸਰ ਜਾਂ ਐਮ ਆਈ ਆਰ ਜਾਂ ਇਸ ਤਰ੍ਹਾਂ ਦੇ ਕਲੀਨਿਕ ਖੁੱਲ੍ਹ ਗਏ ਨੇ। ਸੋ ਬਾਜੀ ਲੈ ਗਏ ਕੁੱਤੇ ਤੈਥੋਂ ਉੱਤੇ ਬੰਦਿਆ ਬਣ ਜਾ ਕੁੱਤਾ। ਅਸਲ ਦੇ ਵਿੱਚ ਮਨੁੱਖ ਮਨੁੱਖ ਦੇ ਨਾਲੋਂ ਟੁੱਟ ਗਿਆ। ਇਸ ਕਰਕੇ ਸਾਡੇ ਇੱਕ ਜਦੋਂ ਅਸੀਂ ਕਾਲਜ ਪੜ੍ਹਦੇ ਸੀ ਨਾ, ਇੱਕ ਕੁੜੀ ਦੀ ਮੁਹੱਬਤ ਟੁੱਟ ਗਈ। ਉਹਨੇ ਇੱਕ ਕੁੱਤਾ ਰੱਖਿਆ ਅਤੇ ਆਪਣੇ ਕੁੱਤੇ ਦਾ ਨਾਂ ਉਸਨੇ ਆਪਣੇ ਬੁਆਏਫਰੈਂਡ ਦੇ ਨਾਂ 'ਤੇ ਰੱਖ ਲਿਆ। ਹਾਲਾਂਕਿ ਉਹ ਧੋਖਾ ਦੇ ਗਿਆ ਸੀ ਉਹਨੂੰ। ਸੋ ਮੰਨਿਆ ਕਿ ਇਹ ਵਫਾਦਾਰ ਨੇ, ਪਰ ਇਹ ਜਿਹੜਾ ਦੁਨੀਆ ਦਾ ਵਾਧਾ ਲਗਾਅ ਹੈ ਨਾ, ਇਹਦੇ 'ਚ ਧਰਮ ਵਾਲਿਆਂ ਨੇ ਵੀ ਆਪਣਾ ਰੋਲ ਨਿਭਾਇਆ। ਔਜਲਾ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਟੋਣਾ ਬਾਈ। ਮੈਂ ਗਾਹਾਂ ਤੁਹਾਨੂੰ ਪਤਾ ਹੀ, ਤੁਸੀਂ ਸਵਾਲ ਦਾ ਜਵਾਬ ਦੇਣਾ ਸੀ ਆਪਦੇ ਦਾ, ਵੀ ਉਹਨੇ ਗਾਹਾਂ ਫਿਰ ਵਿਆਹ ਕਰਾਇਆ ਕਿ ਇਕੱਲਾ ਕੁੱਤਾ ਹੀ ਰੱਖਿਆ ਜੀ?
ਨਹੀਂ, ਕੁੱਤਾ ਹੀ ਰੱਖਿਆ ਸੀਗਾ।
ਨਾਂ ਰੱਖ ਕੇ, ਅੱਛਾ ਠੀਕ ਹੈ ਜੀ।
ਹਾਂ ਹਾਂ, ਨਾਭੇ ਦੀ ਘਟਨਾ ਹੈ।
ਚਲੋ ਇਹ ਤਾਂ ਸਮਰਪਿਤ ਰਹੀ ਜੀ, ਸਮਰਪਿਤ ਰਹੀ, ਚਲੋ ਕੋਈ ਗੱਲ ਨਹੀਂ।
ਹੂੰ। ਨਹੀਂ, ਬਾਅਦ ਚ ਤਾਂ ਫਿਰ ਅਸੀਂ ਛੱਡ ਗਏ ਸੀ ਨਾ ਕਾਲਜ, ਪਤਾ ਨਹੀਂ ਫਿਰ ਉਹਨੇ, ਪਰ ਉਹਨੇ ਆਪਣੇ ਬੁਆਏਫਰੈਂਡ ਦਾ ਨਾਂ ਤੇ ਕੁੱਤਾ ਰੱਖ ਲਿਆ ਸੀਗਾ ਤੇ ਉਸ ਦੌਰਾਨ ਉਹ ਮੁੰਡੇ ਨੂੰ ਛੇੜਦੇ ਸੀ, ਮੁੰਡਾ ਕਹਿੰਦਾ ਚਲੋ ਮੇਰੇ ਨੂੰ ਯਾਦ ਤਾਂ ਕਰਦੀ ਹੈ ਨਾ, ਇਸ ਤਰ੍ਹਾਂ ਦੇ ਬੇਵਫਾ ਹੁੰਦੇ ਨੇ।
ਟੋਣਾ ਸਾਹਿਬ
ਨਹੀਂ, ਪਰ ਉਹਨੇ ਬੁਆਏਫਰੈਂਡ ਬਦਲ ਲਿਆ ਸੀ ਫਿਰ, ਸੱਚ ਕੁੱਤਾ ਤਾਂ ਉਹੀ ਰੱਖਿਆ, ਬੁਆਏਫਰੈਂਡ ਬਦਲ ਲਿਆ ਸੀ ਕੁੜੀ ਨੇ।
ਤੁਸੀਂ ਮੈਂ ਮੈਂ ਉਹੀ ਮੈਂ ਮੈਂ ਸਵਾਲ ਮੇਰਾ ਇਹੀ ਤੁਹਾਨੂੰ ਵੀ ਤੁਸੀਂ ਪੱਤਰਕਾਰ ਖੋਜੀ ਹੁੰਦੇ ਆ, ਖੋਜ ਤਾਂ ਮੈਂ ਨਹੀਂ ਛੱਡਦਾ ਜੀ, ਤੁਸੀਂ ਕਿਵੇਂ ਛੱਡਤੀ ਹੈਂ?
ਅਸੀਂ ਸ਼ਹਿਰ ਛੱਡਤਾ ਸੀ ਨਾ, ਨਾਭਾ ਸ਼ਹਿਰ ਛੱਡਤਾ ਸੀ ਅਸੀਂ ਫਿਰ, ਕਿਉਂਕਿ ਸਾਡੇ ਫਿਰ ਕਿੱਸੇ ਵਾਲੇ ਹੋ ਗਏ ਸੀ ਨਾ, ਲੜਾਈਆਂ ਲੜੋਈਆਂ, ਫਿਰ ਘਰਦਿਆਂ ਨੇ ਚੱਕ ਕੇ ਫਤਿਹਗੜ੍ਹ ਪਾਤਾ ਸੀ।
ਕੋਈ ਜੋ ਮਰਜ਼ੀ ਛੱਡ ਦੋ ਜੀ, ਪਰ ਖੋਜ ਨਹੀਂ ਛੱਡਣੀ। ਤੇ ਫਤਿਹਗੜ੍ਹ ਵਧੀਆ, ਸਾਰਿਆਂ ਨਾਲੋਂ ਵਧੀਆ ਕਾਲਜ ਫਤਿਹਗੜ੍ਹ ਹੁੰਦਾ ਸੀ ਆਪਣੇ ਵੇਲੇ ਜੀ,
ਹਾਂ।
ਸੌਖਾ ਜਿਹਾ ਕੰਮ ਸੀ। ਪੰਜਾਬੀ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਨਾਲੋਂ ਸੌਖੀ ਹੈ ਜੀ ਅੱਜ ਵੀ, ਹੈ ਨਾ। ਤੇ ਥੋੜ੍ਹਾ ਜਿਹਾ Tiwana ਸਾਹਿਬ, ਇੱਥੇ ਜਿਹੜਾ ਸਾਰਿਆਂ ਨਾਲੋਂ ਵੱਡਾ ਬਿਜ਼ਨਸ ਆ ਨਾ, ਜਿਹੜੇ ਡਾਕਟਰ ਪੈਟ ਵਾਲੇ ਨੇ ਜੀ, ਉਹ ਸਾਰਿਆਂ ਨਾਲੋਂ ਵੱਧ ਪੈਸੇ ਬਣਾਉਂਦੇ ਜੀ ਇੱਥੇ ਅਮਰੀਕਾ ਕੈਨੇਡਾ 'ਚ,
ਹੂੰ। ਬਿਲਕੁਲ। ਹੂੰ। ਬਿਲਕੁਲ।
ਮਤਲਬ ਹੱਦੋਂ ਵੱਧ। ਇੱਥੇ ਦੇਖੋ ਰੁਝਾਨ ਆਪਣਾ ਵੀ ਵੱਧ ਜਾਣਾ ਇਹ, ਤੁਸੀਂ ਜਿਵੇਂ ਸਟੋਰੀਆਂ ਸੁਣਾ ਰਹੇ ਹੋ ਹੁਣ, ਜਿਵੇਂ ਬੱਚੇ ਬਾਹਰ ਆ ਗਏ,
ਬਾਈ ਜੀ, ਆ ਸਾਡੇ ਨੇੜੇ ਨਾ, ਸਾਡੇ ਘਰਾਂ ਦੇ ਨੇੜੇ ਦੋ ਦੁਕਾਨਾਂ ਖੁੱਲ੍ਹ ਗਈਆਂ ਜਿੱਥੇ ਆ ਡੌਗ ਦੇ ਫੂਡ ਮਿਲਦਾ, ਐਨ ਵੱਡੀਆਂ। ਫੀਡ ਦੀ ਕੋਈ ਦੁਕਾਨ ਨਹੀਂ ਹੈ। ਚਲੋ ਠੀਕ ਹੈ, ਅਜੇ ਡੰਗਰ ਬਾਹਰ ਨਹੀਂ ਕੱਢੇ ਇਸ ਇਸ ਏਰੀਏ ਚੋਂ, ਪਸ਼ੂ ਰੱਖੇ ਹੋਏ ਨੇ ਲੋਕਾਂ ਨੇ, ਪਰ ਜਿਹੜਾ ਵੀ ਪਿੰਡਾਂ ਚੋਂ ਲੋਕ ਆਉਂਦਾ ਸੀਗਾ ਨਾ, ਉਹ ਆਪਣੀ ਮੱਝ ਗਾਂ ਅਸੀਂ ਵੀ ਲਿਆਂਦੀ ਸੀ, ਚਲੋ ਹੁਣ ਵੀ ਅਸੀਂ ਤਾਂ ਰੱਖੀਆਂ ਹੋਈਆਂ ਗਾਵਾਂ, ਤਿੰਨ ਚਾਰ ਮੁੰਡੇ ਨੇ ਆਪਣੇ ਨੇ, ਪਰ ਪਲੋਟ ਅਜੇ ਵੀ ਲੋਕਾਂ ਦੇ ਖਾਲੀ ਨੇ। ਇਹ ਨਹੀਂ ਕਿ ਡੈਰੀ ਨਹੀਂ ਬਣ ਸਕਦੀ, ਕਿਉਂਕਿ ਡੈਰੀ ਬਾਹਰ ਕੱਢਤੀ ਪਟਿਆਲੇ ਚੋਂ, ਪਰ ਫਿਰ ਵੀ ਜਗ੍ਹਾ ਹੈਗੀ ਹੈ। ਪਰ ਇੱਥੇ ਫੀਡ ਲੈਣ ਜਾਓ ਤਾਂ ਤੁਹਾਨੂੰ ਤਿੰਨ ਕਿਲੋਮੀਟਰ ਜਾਣਾ ਪੈਂਦਾ, ਪਰ ਕੁੱਤਿਆਂ ਦਾ ਫੂਡ ਆ ਤੁਹਾਨੂੰ ਨੇੜੇ ਮਿਲਦਾ। ਕਾਰਨ ਕੀ ਹੈ? ਕੁੱਤੇ ਲੋਕਾਂ ਨੇ ਘਰਾਂ 'ਚ ਰੱਖੇ ਹੋਏ ਨੇ, ਬਿੱਲੀਆਂ ਰੱਖੀਆਂ ਹੋਈਆਂ ਨੇ। ਸੋ ਇਸ ਕਰਕੇ ਇੱਕ ਛੋਟੇ ਜਿਹੇ ਏਰੀਏ 'ਚ ਆ ਦੋ ਕਿਲੋਮੀਟਰ ਏਰੀਏ 'ਚ ਦੋ ਦੁਕਾਨਾਂ ਦੋ ਸਾਲ 'ਚ ਖੁੱਲ੍ਹ ਗਈਆਂ ਬਾਈ ਜੀ। ਹਾਲਾਂਕਿ ਜਿਹੜੇ ਮੈਡੀਕਲ ਸਟੋਰ ਨੇ ਉਹਨਾਂ ਨੇ ਆਪਣਾ ਰੱਖਿਆ ਹੋਇਆ ਦੋ ਦੋ ਥੈਲੇ, ਉਹਨਾਂ ਨੇ ਵੀ ਰੱਖੇ ਹੋਏ ਨੇ, ਪਰ ਦੋ ਦੁਕਾਨਾਂ ਤਾਂ ਸਪੈਸ਼ਲੀ ਡੌਗ ਫੂਡ ਦੀਆਂ ਇੰਡੀਵਿਜੂਅਲ, ਜਿਹੜੀਆਂ ਕੁੱਤਿਆਂ ਦਾ ਹੀ ਸਮਾਨ ਮਿਲਦਾ, ਦੋ ਕਿਲੋਮੀਟਰ ਏਰੀਏ 'ਚ ਉਹ ਦੋ ਦੁਕਾਨਾਂ ਖੁੱਲ੍ਹੀਆਂ, ਕਿਉਂਕਿ ਹਰ ਘਰ ਤਾਂ ਕੁੱਤੇ ਰੱਖੇ ਹੋਏ ਨੇ।
ਕਾਰਨ ਕੀ ਆ Tiwana ਸਾਹਿਬ, ਆਪਣੇ ਵੇਲੇ ਚਾਹੇ ਬਾਪੂ ਨੇ ਵੇਲੇ ਲਾ ਲਓ, ਚਲੋ ਆਪਾਂ ਵੀ ਦੋ ਤਿੰਨ ਤਾਂ ਆਪਾਂ ਹੁੰਦੇ ਹੀ ਸੀ ਘੱਟੋ ਘੱਟ, ਬਾਪੂ ਨਹੀਂ ਪੰਜ ਛੇ ਹੁੰਦੇ ਸੀ ਨਾ, ਹੌਲੀ ਹੌਲੀ ਘਟਦੇ ਘਟਦੇ ਘਟੇ ਜੀ ਟੱਬਰ ਦੇ।
ਹੂੰ
ਉਹ ਗੱਲ ਆ ਵੀ ਅਗਲਾ ਕਹਿੰਦਾ ਜੇ ਮੇਰੇ ਵਰਗਾ ਕਹਿੰਦੇ ਮੈਂ ਮਰਨ ਲੱਗਿਆ, ਅਗਲਾ ਕਹਿੰਦਾ ਤੈਨੂੰ ਤੂੰ ਕਿਤੇ ਬਚ ਨਾ ਜਾਈਂ, ਹੈਂ, ਤੈਨੂੰ ਚੰਗੀ ਤਰ੍ਹਾਂ ਡੋਬ ਕੇ ਆਵਾਂ, ਵੀ ਹੈਗੇ ਨੇ ਪਿੱਛੇ ਤਿੰਨ ਚਾਰ ਹੋਰ।
ਹੂੰ।
ਹੁਣ ਜਵਾਕ ਇੱਕ ਕਾਈ ਜਦੋਂ ਕਹਿੰਦਾ ਮਰਨ ਨੂੰ, ਮਤਲਬ ਕਹਿ ਹੀ ਨਹੀਂ ਸਕਦੇ, ਕਹਿ ਸਕਦੇ ਨੇ ਵੀ ਮਰ ਜਾ,
ਅੱਛਾ, ਇੱਕ ਹੋਰ ਵੀ ਹੈ, ਮੇਰੀ ਮੇਰੀ ਗੱਲ ਨੂੰ ਗਲਤ ਨਾ ਲਿਓ।
ਉਹ ਭੇਜਤਾ ਸੀ, ਨਹੀਂ ਇੱਕ ਮਿੰਟ ਜੀ ਗੱਲ ਪੂਰੀ ਹੋਣ ਦਿਓ ਟਿਵਾਣਾ, ਸੌਰੀ।
ਹਾਂਜੀ ਹਾਂਜੀ ਹਾਂਜੀ।
ਉਹ ਭੇਜਤਾ ਸੀ ਟੋਰਾਂਟੋ ਨੂੰ ਜਾਂ ਆਸਟ੍ਰੇਲੀਆ ਕਿਤੇ ਵੀ ਭੇਜਿਆ, ਉਹ ਉੱਥੇ ਚਲਿਆ ਗਿਆ।
ਹੂੰ
ਫਿਰ ਹੁਣ ਇਕਲਾਪਾ ਜੀ ਜਿਹੜਾ ਉਹ ਕਿੱਥੋਂ ਪੂਰਾ ਹੋਣਾ?
ਹੂੰ ਹੂੰ
ਕਾਰਨ ਬਹੁਤ ਨੇ ਟਿਵਾਣਾ ਸਾਹਿਬ, ਕਿਸੇ ਦੇ ਬੱਚੇ ਨੂੰ ਜੌਬ ਕਿਤੇ ਮਿਲ ਗਈ। ਆਹ ਸਰਬਜੀਤ ਭੈਣ ਜੀ, ਇਹਨਾਂ ਦਾ ਬੱਚਾ ਉੱਥੇ ਆਪਣੇ ਸੁਣਦੇ ਆ, ਇੱਥੇ ਜੌਬ ਕਰਦਾ ਹੈ ਸਾਊਥ ਦੇ ਵਿੱਚ, ਬੱਚੇ ਹੈ ਨਹੀਂ ਕੋਲ, ਹਨਾ।
ਹੂੰ ਹੂੰ
ਮਤਲਬ ਦੇਖੋ ਠੀਕ ਹੈ, ਮੈਂ ਜਿਹੜੀ ਤੁਸੀਂ ਗੱਲ ਦੱਸੀ ਠੀਕ ਹੈ, ਪਰ ਜਿਹੜਾ ਕੁੱਤਾ ਹੈ ਜਾਂ ਬਿੱਲੀ ਹੈ ਜਾਂ ਤੁਹਾਡੇ ਪੈਰਾਂ ਨੂੰ ਚੁੰਬੜਦੇ ਨੇ ਆਉਂਦਿਆਂ ਨੂੰ, ਤੁਹਾਨੂੰ ਅਹਿਸਾਸ ਹੋਣ ਲੱਗ ਜਾਂਦਾ ਜੀ,
ਹੂੰ
ਪਿਆਰ ਆਉਣ ਲੱਗ ਜਾਂਦਾ ਆਪਦੇ ਆਪ।
ਹੂੰ।
ਬੈਠੇ ਉਡੀਕਦੇ ਤੁਹਾਨੂੰ ਟਾਕੀਆਂ ਹੀ ਝਾਕਦੇ ਨੇ। ਇੱਥੇ ਮੈਂ ਗੋਰਿਆਂ ਦੇ ਇਹੀ ਕੰਮ ਦੇਖਿਆ, ਮੈਂ ਉਹਨੂੰ ਟਾਕੀਆਂ ਹੀ ਝਾਕਣਗੇ ਜੀ ਬੈਠੇ,
ਹਾਂ ਬਿਲਕੁਲ, ਵੀ ਕੋਈ ਆਵੇਗਾ, ਕੋਈ ਗੱਲ ਕਰੇ।
ਗੱਲ ਕਰੇ, ਹਨਾ। ਉਹ ਉਹਨਾਂ ਨੂੰ ਪਤਾ ਹੁੰਦਾ ਵੀ ਇੰਨੇ ਵਜੇ ਆਉਣਾ, ਇਹ ਕਰਨਾ ਹੈ, ਸਾਰਿਆਂ ਦਾ ਇੱਥੇ ਹਾਲਾਤ ਇਹੋ ਜਿਹੇ ਨਹੀਂ।
ਹੂੰ
ਹੁਣ ਕਰੇ ਜਦੋਂ ਇਕਲਾਪਾ ਜਿਹੜਾ ਉਹ ਇੱਥੇ ਜਾਣੀ ਅਮਰੀਕਾ ਕੈਨੇਡਾ ਦੇ ਵਿੱਚ ਜਿਹੜੀ ਜਿਹੜੀ ਆਪਾਂ ਜਿਹੜੇ ਪਾਸੇ ਨੂੰ ਆਪਾਂ ਤੁਰ ਪਏ ਨਾ, ਇਹ ਪੰਜਾਹ ਸਾਲ ਪਹਿਲਾਂ ਤੁਰੇ ਹੋਏ ਨੇ ਉਸ ਪਾਸੇ ਨੂੰ ਆਪਾਂ ਅੱਜ ਤੁਰੇ, ਆਪਾਂ ਨੂੰ ਔਖਾ ਲੱਗ ਰਿਹਾ।
ਹੂੰ ਹੂੰ।
ਪਰ ਯਾਦ ਰੱਖਿਓ ਆਪਣੇ ਹੁੰਦੇ ਚਲੋ ਆਪਾਂ ਤਾਂ ਤੜਫਣਾ, ਕਿਉਂਕਿ ਆਪਾਂ ਸਾਂਝੇ, ਮੈਂ ਅੱਗੇ ਵੀ ਕਈ ਵਾਰੀ ਗੱਲ ਕਰਦਾ ਵੀ ਆਪਾਂ ਸਾਂਝੇ ਪਰਿਵਾਰਾਂ 'ਚ ਉੱਠ ਕੇ ਆਏ ਹੋਏ ਬੰਦੇ ਆ, ਜਾਂ ਸਾਡੇ ਦੇ ਵਿੱਚ ਸ਼ਰਮ ਹੈ, ਅੱਜ ਵੀ ਸ਼ਰਮ ਹੈ ਸਾਡੇ ਵਿੱਚ, ਅੱਜ ਵੀ ਵੱਡਿਆਂ ਮੂਹਰੇ ਅਸੀਂ ਫੇਰ ਵੀ ਬਹੁਤ ਸਤਿਕਾਰ ਨਾਲ ਗੱਲ ਕਰਦੇ ਹਾਂ ਜਾ ਕੇ, ਹਨਾ।
ਹੂੰ। ਹੂੰ ਹੂੰ।
ਕਿਉਂ ਕਿਉਂ ਕਰਦੇ ਹਾਂ ਜੀ? ਕਿਉਂਕਿ ਅਸੀਂ ਦੇਖਿਆ ਹੋਇਆ ਇਹ ਕੰਮ।
ਹੂੰ ਹੂੰ
ਤੇ ਅੱਜ ਆਪਣੇ ਵੇਲੇ ਟੀਚਰ ਦਾ ਸਤਿਕਾਰ ਦੇਖ ਲਓ ਜੀ, ਤੇ ਹੁਣ ਦੇਖ ਲਓ ਟੀਚਰ ਸਾਹਿਬ ਦਾ ਸਤਿਕਾਰ, ਕਿੱਥੇ ਗਈ ਗੱਲ ਜੀ?
ਹੂੰ ਹੂੰ।
ਆਪਾਂ ਅੱਖ ਚੱਕ ਪਾ ਕੇ ਗੱਲ ਕਰਦੇ ਹੁੰਦੇ ਟੀਚਰ ਸਾਹਿਬ ਦੇ, ਕਦੇ ਕਰੀ ਸੀ ਕਦੇ?
ਬਿਲਕੁਲ।
ਤੇ ਵੱਡਿਆਂ ਦੇ ਨਾਲ ਕਿ ਜੇ ਕਿਸੇ ਨੇ ਤੀਏ ਨੇ ਵੀ ਥੱਪੜ ਮਾਰ ਦੇਣਾ ਕਦੇ ਬਾਪੂ ਜੀ ਨੇ, ਉਹ ਬੰਦਾ ਕੁੱਟਿਆ ਸੀ ਜਾ ਕੇ।
ਹੂੰ।
ਤੇ ਹੁਣ ਕੀ ਹੁੰਦਾ ਜੀ?
ਬਿਲਕੁਲ।
ਸੋ ਇਸ ਕਰਕੇ ਨਾ ਜਿਹੜਾ ਮਾਹੌਲ ਹੈ, ਸਾਨੂੰ ਕਈ ਬਹੁਤ ਗੱਲਾਂ ਔਖੀਆਂ ਲੱਗਦੀਆਂ, ਬਹੁਤ ਗੱਲਾਂ।
ਹੂੰ
ਆ ਹੁਣ ਤੁਸੀਂ ਰੀਲਾਂ ਹੀ ਦੇਖਣ ਲੱਗ ਜਾਓ, ਕੋਈ ਰੀਲ ਫੋਲ ਲਓ, ਬੁਆਏਫ੍ਰੈਂਡ ਗੱਲ, ਉਹ ਇਹੋ ਜਿਹੀ ਆਉਂਦੀ ਹੈ, ਮੈਨੂੰ ਐਂ ਲੱਗਦਾ ਹੁੰਦਾ ਵੀ ਯਾਰ ਇਹ ਇਹਨਾਂ ਦੇ ਕੋਈ ਮਾਂ ਪਿਓ ਭੈਣ ਭਾਈ ਇਹਨਾਂ ਨੂੰ ਕਿਉਂ ਨਹੀਂ ਕਹਿੰਦੇ ਹੁਣ ਵੀ ਤੂੰ ਇਹੋ ਜਿਹੀ ਲਫ਼ਜ਼ ਬੋਲਦੇ ਹੋ।
ਹੂੰ
ਹਾਲਾਤ ਹੌਲੀ ਹੌਲੀ ਚੇਂਜ ਹੋਈ ਜਾਂਦੇ ਨੇ ਜੀ।
ਹੂੰ
ਹੁਣ ਇੱਥੇ ਜਦੋਂ ਮੈਂ, ਚਲੋ ਮੈਂ ਅੱਗੇ ਵੀ ਤੁਹਾਨੂੰ ਦੱਸੀ ਗੱਲ, ਨਿਊਯਾਰਕ ਸੀਗੇ, ਉੱਥੇ ਹੋਰ ਮਾਹੌਲ ਸੀ। ਜਦੋਂ ਮੈਂ ਇੱਥੇ ਲਿਆ, ਉਹਨਾਂ ਨੇ ਬੜੇ ਪ੍ਰਾਊਡ ਨਾਲ ਕਹਿਣਾ, ਦੋ ਦਾ ਸੋਲਾਂ ਤੋਂ ਟੱਪ ਗਈਆਂ, ਉਹ ਚਲੀ ਗਈਆਂ ਉਹਦੇ ਬੁਆਏਫ੍ਰੈਂਡ ਨਾਲ, ਇੱਕ ਰਹਿ ਗਈ, ਉਹ ਜਦੋਂ ਜਾਊ ਮੈਂ ਮੁੜ ਕੇ ਖੁਸ਼ ਹਾਂ। ਯਾਨੀ ਇਹ ਚੀਜ਼ ਇਹਨਾਂ ਦਾ ਮਾਹੌਲ ਇਹੋ ਜਿਹਾ ਜੀ, ਇਹਨਾਂ ਨੇ ਸਿੱਖਿਆ ਉਹ ਕੁਛ,
ਹੂੰ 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 ਹੂੰ
ਤੇ ਉਹ ਅਸਰ ਅਸਰ ਤਾਂ ਹੁੰਦਾ ਹੀ ਹੈ ਨਾ।
ਹੂੰ
ਜੇ ਇੱਕ ਪੀੜ੍ਹੀ ਮੈਂ ਆ, ਮੇਰੀ ਧੀ ਪੁੱਤ ਪੰਜਾਬੀ ਕਮਿਊਨਿਟੀ 'ਚ ਵਿਆਹ ਕਰਾਉਣਗੇ, ਮੈਂ ਪ੍ਰਾਊਡ ਮਹਿਸੂਸ ਕਰੂੰ ਵੀ ਕਿਉਂਕਿ ਸਾਡੀ ਜਿੱਤ ਆ ਜਿਹੜੀ ਉਹ ਇਸੇ ਤੱਕ ਹੀ ਹੈ ਜੀ, ਇਹ ਜਨਰੇਸ਼ਨ ਤੱਕ।
ਹੂੰ ਹੂੰ ਹੂੰ।
ਗਾਹਾਂ ਕੀ ਹੋਣਾ ਉਹ ਤਾਂ ਹੁਣ ਪਤਾ ਨਹੀਂ, ਪੁਰਾਣਾ ਆਪਾਂ ਨੂੰ ਕੀ ਪਤਾ ਨਾ। ਉਹ ਸਾਡੀ ਸਾਰੀ ਕਮਾਈ ਹੈ ਜਿਹੜੀ ਇਸ, ਤੁਸੀਂ ਕੱਲ੍ਹ ਵੀ ਗੱਲ ਕਰਦੇ ਸੀਗੇ ਵੀ ਆਪਾਂ ਮਰ ਜਾਂਦੇ ਹਾਂ ਆਪਦੇ ਬੱਚਿਆਂ ਲਈ, ਮਤਲਬ ਰੋਟੀ ਵੀ ਨਹੀਂ ਕਈ ਵਾਰੀ ਖਾਂਦੇ ਵੀ, ਹਨਾ।
ਬਿਲਕੁਲ ਬਿਲਕੁਲ।
ਪਰ ਉਹ ਉਦੋਂ ਬਦਲੇ ਅਸੀਂ ਉਹਨਾਂ ਤੋਂ ਆਸ ਕਿੱਡੀ ਰੱਖਦੇ ਹਾਂ ਵੀ ਭਾਈ ਐਂ ਨਾ ਕਰੀ, ਉਹ ਸਾਡੀ ਜਿੱਤ ਹੈ।
ਹੂੰ ਹੂੰ
ਮਤਲਬ ਜਿਹੜੇ ਬੱਚੇ ਜਿਨ੍ਹਾਂ ਦੇ ਕਰਾ ਰਹੇ ਨੇ ਉਹ ਆਪਦੀ ਜਿੱਤ ਪ੍ਰਾਪਤ ਸਮਝਦੇ ਨੇ, ਭਾਈ ਸਾਡਾ ਆਇਆ ਸਫਲਾ ਹੋ ਗਿਆ, ਉਦੋਂ ਗਾਹਾਂ ਚਲੋ ਕੀ ਹੋਣਾ ਹੈ, ਹੂ ਨੋਜ਼, ਰਾਈਟ।
ਹੂੰ
ਉਹ ਇਸ ਕਰਕੇ ਨਾ ਸਮਾਂ ਤਬਦੀਲੀ ਆਉਂਦੀ ਹੈ ਜੀ, ਹੌਲੀ ਹੌਲੀ ਬਹੁਤ ਕੁਝ ਫਰਕ ਪਊਗਾ, ਪਰ ਸਾਡੀ ਜਿਹੜੀ ਸੋਚ ਹੈ ਉਹ ਬਦਲ ਨਹੀਂ ਰਹੀ, ਕਾਰਨ ਇਹ ਹੈ।
ਹੂੰ।
ਹੂੰ।
ਜਾਂ ਇਹ ਆ ਵੀ ਅੱਖਾਂ ਤੋਂ ਪਰੇ ਜੱਗ ਮਰੇ।
ਹੂੰ।
ਹੁਣ ਬਾਹਰਲੇ ਮੁਲਕਾਂ 'ਚ ਕਿਹੜਾ ਘੱਟ ਹੋ ਰਿਹਾ ਹੋਣਾ ਕੁਛ, ਸਮਝਦੇ ਹੋ ਮੇਰੀ ਗੱਲ ਤੋਂ?
ਬਿਲਕੁਲ ਬਿਲਕੁਲ।
ਅਠਾਰਾਂ ਸਾਲ ਜਿਹੜੀ ਸੋਚ ਹੁੰਦੀ ਆ, ਉਹ ਸ਼ੇਕਸਪੀਅਰ ਦੀ ਮੈਨੂੰ ਬਹੁਤ ਵਧੀਆ ਗੱਲਾਂ ਦੋ ਤਿੰਨ ਲੱਗਦੀਆਂ।
<laughs>
ਉਹ ਨਹੀਂ ਉਹ ਨਹੀਂ ਹੋਰ ਉਹਨਾਂ ਨੇ ਕਿਹਾ, ਕਹਿੰਦਾ ਵੀ ਜਦੋਂ ਬੰਦਾ ਜਵਾਨ ਹੁੰਦਾ ਨਾ, ਸੋਲਾਂ ਤੋਂ ਅਠਾਰਾਂ ਸਾਲ ਦੀ ਉਮਰ ਤੱਕ, ਜਿਹੜਾ ਦਿਮਾਗ ਤੇ ਦਿਲ ਵਕੀਲਾਂ ਵਾਂਗੂ ਲੜਦੇ ਆ, ਜਿਵੇਂ ਕੋਰਟ 'ਚ ਵਕੀਲ ਲੜਦੇ ਹੁੰਦੇ ਦੋ।
ਹੂੰ।
ਕਹਿੰਦਾ ਮੋਸਟ ਲੋਕਾਂ ਦਾ ਜਿਨ੍ਹਾਂ ਦਾ ਦਿਲ ਜਿੱਤ ਜਾਂਦਾ ਉਹ ਹਾਰ ਜਾਂਦੇ ਨੇ, ਤੇ ਜਿਨ੍ਹਾਂ ਦਾ ਦਿਮਾਗ ਜਿੱਤ ਜਾਂਦਾ ਉਹ ਜਿੱਤ ਜਾਂਦੇ ਨੇ।
ਹੂੰ। ਹੂੰ।
ਕਹਿੰਦਾ ਪਰ ਹੁੰਦਾ ਕੀ ਹੈ, ਜਿੱਤਦਾ ਦਿਲ ਇਹ ਹੈ, ਕਿਉਂਕਿ ਉਦੋਂ ਬੰਦਾ ਦਿਲ ਦੀ ਸੁਣਦਾ।
ਹੂੰ।
ਤੇ ਉਸ ਉਮਰ 'ਚ ਬੱਚੇ ਅਸੀਂ ਬਾਹਰ ਭੇਜਤੇ ਜੀ, ਫਿਰ ਉਹ ਜਿਹੜੀਆਂ ਚੀਜ਼ਾਂ ਦੀਆਂ ਤੰਗੀਆਂ ਸੀ ਉਹ ਇੱਥੇ ਖੁੱਲ੍ਹਾ ਨਹੀਂ, ਤੇ ਸਾਨੂੰ ਉਸ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਹਨਾ?
ਹੂੰ। ਹੂੰ। ਹੂੰ।
ਕਿਉਂਕਿ ਸਾਡੇ ਸੰਸਕਾਰ, ਅਸੀਂ ਜਿਹੜੇ ਸੰਸਕਾਰਾਂ 'ਚੋਂ ਪਲੇ ਆ ਜਾਂ ਸਾਡੇ ਬਾਪੂ ਜੀ ਹੋਣੀ ਪਲੇ ਨੇ, ਦਾਦੇ ਪਲੇ ਨੇ, ਆਪਾਂ ਵੀ ਆਪਣੇ ਤੇ ਅਸਰ ਹੈ ਜੀ। ਜਿਹੜੇ ਵੀ ਬੰਦੇ ਸੱਤਰ ਸਾਲ 'ਚ ਜੰਮੇ ਨੇ, ਉਹਨਾਂ ਤੇ ਉਹ ਸੰਸਕਾਰਾਂ ਦਾ ਅਸਰ ਅੱਜ ਵੀ ਹੈ, ਮੇਰੇ ਤੇ ਵੀ ਹੈ ਜੀ, ਮੈਂ ਸਤਾਹਠ ਦਾ ਜੰਮਿਆ ਹੋਇਆ, ਅਸਰ ਹੈ, ਉਹ ਰਹਿਣਾ ਹੀ ਹੈ ਜੀ।
ਹੂੰ। ਹੂੰ।
ਆਪਣੇ ਚੋਂ ਨਿਕਲਣਾ, ਜਿੰਨਾ ਮਰਜ਼ੀ ਜ਼ੋਰ ਲਾ ਲੈ ਟਵਾਣਾ, ਤੁਹਾਡੇ ਚੋਂ ਨਿਕਲ ਜੂਗਾ ਜੀ ਉਹ?
ਹੂੰ। ਹੂੰ।
ਨਹੀਂ ਨਿਕਲ, ਕਿਉਂਕਿ ਅਸੀਂ ਇੱਜ਼ਤ ਬਹੁਤ ਕਰੀ ਹੈ, ਅਸੀਂ ਦੇਖੀ ਹੈ, ਸਾਡੇ ਬਾਪੂ ਜੀ ਹੋਣੀ ਬਜ਼ੁਰਗਾਂ ਦੀ ਇੱਜ਼ਤ ਕਰਦੇ ਸੀ।
ਬਿਲਕੁਲ। ਹੂੰ।
ਅਸੀਂ ਕਿੰਨੇ ਸਬਰਾਂ ਦੇ ਘੁੱਟ ਪੀ ਕੇ ਟੱਬਰ ਪਾਲੀ ਜਾਂਦੇ ਆ ਜੀ,
ਹੂੰ।
ਅੱਜ ਵਾਲੇ ਪਾਲ ਲੈਣਗੇ ਜੀ ਇੱਕਣ ਚੱਲ।
ਬਿਲਕੁਲ। ਹੂੰ।
ਇਸ ਕਰਕੇ ਨਾ ਹੌਲੀ ਹੌਲੀ ਚੇਂਜ ਤਾਂ ਆਉਣੀ ਆਉਣੀ ਓ ਹੈ ਜੀ। ਜੇ ਅਸੀਂ ਦੇਸ਼ ਜਾਂ ਧਰਤੀ ਛੱਡੀ ਹੈ, ਜਿਹੜੇ ਲੋਕ ਪੰਜਾਬ ਤੋਂ ਵੀ ਬਾਹਰ ਗਏ ਹੋਏ ਨੇ, ਚਾਹੇ ਅੱਗੇ ਕਲਕੱਤੇ ਤੁਸੀਂ ਵੀ ਜਾਂਦੇ ਰਹੇ ਹੋ, ਜੇ ਤੁਸੀਂ ਉੱਥੇ ਕਲਕੱਤੇ ਉੱਥੇ ਟਰਾਂਸਪੋਰਟ ਜਾਂ ਦੁਕਾਨ ਬਣਾਉਂਦੇ, ਤੁਹਾਡਾ ਪੰਜਾਬ ਵਾਲਾ ਕੰਮ ਰਹਿਣਾ ਸੀ ਮੁੜ ਕੇ?
ਹੂੰ। ਹੂੰ।
ਕਿਤੇ ਨਾ ਕਿਤੇ ਢਲਣਾ ਹੀ ਸੀ ਤੁਸੀਂ ਕਿਸੇ ਕਮਿਊਨਿਟੀ ਦੇ ਵਿੱਚ।
ਬਿਲਕੁਲ।
ਆਲਾ ਦੁਆਲਾ ਤੁਹਾਨੂੰ ਕਿੰਨਾ ਕੁ ਸਿਖਾ ਜਾਂਦਾ ਜੀ।
ਬਿਲਕੁਲ।
ਇਹਦਾ ਹੌਲੀ ਹੌਲੀ ਫਰਕ ਪੈਣਾ, ਟਵਾਣਾ ਸਾਹਿਬ ਪਈ ਜਾਣਾ। ਹੁਣ ਆਪਣੇ ਕਿੰਨੇ ਬਾਹਰੋਂ ਇੱਥੋਂ ਆ ਗਏ, ਯੂਪੀ ਤੋਂ, ਬਿਹਾਰ ਤੋਂ, ਜਿੱਦਾਂ ਉਸ ਤਰ੍ਹਾਂ ਪੰਜਾਬ ਦਾ ਖਾਣਾ ਵੀ ਚੇਂਜ ਹੋ ਜਾਣਾ ਹੌਲੀ ਹੌਲੀ
ਹੂੰ।
ਹੋ ਹੀ ਜਾਣਾ।
ਜੀ।
ਜਿਹੜਾ ਅਗਲੇ ਹੁਣ ਅਸੀਂ ਇੱਥੇ ਆ ਕੇ, ਤੁਸੀਂ ਆ ਜਿਓ, ਮੈਂ ਤੁਹਾਨੂੰ ਪੀਜ਼ਾ ਖਵਾਈ, ਉਦੋਂ ਕਹਿੰਦਾ ਨਹੀਂ ਬਸ ਸਿਕੰਦਰ ਅੱਜ ਰੋਟੀ ਖਾਈ, ਹੂੰ ਕਿਉਂਕਿ ਸਾਡੀ ਰੋਟੀ ਰੋਟੀ ਅਸੀਂ ਪੱਕੀ ਕਰ, ਫਿਰ ਇਹਨਾਂ ਨੇ ਚੌਲ ਰਾਜਮਾਂਹ ਖਾਧੇ ਨਹੀਂ,
ਹੂੰ। ਹੂੰ।
ਅਸੀਂ ਚੌਲ ਅੱਜ ਵੀ ਨਹੀਂ ਖਾਂਦੇ। ਆਪਾਂ ਖਾਂਦੇ ਹਾਂ ਕਿੰਨੇ ਕਿੰਨੇ, ਆਪਾਂ ਮਾਲਵਾ ਸਾਰਾ ਉਜੜ ਗਿਆ, ਆਪਾਂ ਕਿੰਨੇ ਕੁ ਚੌਲ ਖਾਂਦੇ ਹਾਂ ਜੀ ਦੱਸੋ?
ਹੂੰ। ਬਹੁਤ ਘੱਟ। ਮੂੰਹ ਭਰ ਭਰ ਆਉਣ ਲੱਗ ਪੈਂਦਾ ਜਿੱਦੇ ਖਾ ਲਈਏ, ਮੱਫ ਕੀ ਨਹੀਂ ਆਉਂਦੇ ਬਾਹਲੇ, ਵਿਆਹ ਵੂਹ 'ਚ ਖਾ ਲਈਦੇ ਆ।
ਠੀਕ ਹੈ ਜੀ, ਅਸੀਂ ਕੰਮ ਉਹ ਕਰੇ ਨੇ ਜਿਹੜੇ ਸਾਡੇ ਮਾਫ ਗਏ ਨਹੀਂ।
ਹੂੰ। ਹੂੰ। Thank you,
ਠੀਕ ਹੈ, ਧੰਨਵਾਦ ਤੁਹਾਡਾ।
ਮਿਹਰਬਾਨੀ। ਔਜਲਾ ਸਾਹਿਬ ਕਹਿੰਦੇ ਕਮਾਈ ਪਹਿਲਾਂ ਦੱਸਦੇ ਸੀ, ਕਹਿੰਦੇ ਹੁਣ ਨਹੀਂ ਦੱਸਦੇ, ਲੱਗਦਾ ਪਹਿਲਾਂ ਨਾਲੋਂ ਵੱਧ ਗਈ ਹੈ। ਲੱਗੀਆਂ ਚੋਟਾਂ ਤੇ ਯਾਰ ਮਾਰਦੇ ਫੂਕਾਂ, ਲੱਗੀਆਂ ਚੋਟਾਂ ਤੇ ਯਾਰ ਮਾਰਦੇ ਪੈਟਰੋਲ, ਹੁਣ ਤਾਂ ਇਹ ਹਾਲਾਤ ਹੈ, ਹਟ ਜਾਓ ਟੁੱਟ ਪੈਣਿਓ। ਚਲੋ ਕੋਈ ਨਹੀਂ, ਇਹ ਵੀ ਸਾਡਾ ਇਸ਼ਕ ਹੈ, ਕੋਈ ਗੱਲ ਨਹੀਂ। ਅੱਜ ਹਾਂ ਪਿਛਲੇ ਕਈ ਦਿਨਾਂ ਤੋਂ ਮੋਡ ਚੇਂਜ ਕੀਤਾ ਜੀ, ਇਸੇ ਕਰਕੇ ਥੱਲੇ ਨੂੰ ਆ ਰਿਹਾ। ਇਹ ਪਤਾ ਨਹੀਂ ਸਿਸਟਮ ਹੀ ਹੈ, ਅਤੇ ਪੁਰਾਣੇ ਮੋਡ 'ਤੇ ਟੀ ਆਰ ਪੀ ਬਹੁਤ ਘੱਟ ਜਾਂਦੀ ਹੈ, ਕੋਈ ਗੱਲ ਨਹੀਂ। ਅਤੇ ਇਸ ਦੌਰਾਨ ਜਿਹੜੀ ਇਹ ਰਿਪੋਰਟ ਸੀ ਨਾ ਕਿ ਤੁਸੀਂ ਦੇਖੋ ਕਿ ਮਨੁੱਖ ਮਨੁੱਖ ਨਾਲੋਂ ਟੁੱਟ ਰਿਹਾ ਅਤੇ ਫਿਰ ਪੈਟ ਦਾ ਸਹਾਰਾ ਲੈ ਰਿਹਾ। ਗੋਰਿਆਂ ਨੂੰ ਇਹ ਲੈਣਾ ਪਿਆ ਕਿਉਂਕਿ ਗੋਰੇ ਪ੍ਰਵਾਸ ਕਰਦੇ ਨੇ, ਬੱਚੇ ਉਹਨਾਂ ਨੇ ਘਟਾ ਲਏ ਸੀਗੇ ਅਤੇ ਜਿਸ ਤਰ੍ਹਾਂ ਆਜ਼ਾਦਾਨਾ ਸੋਚ ਸੀ ਜ਼ਿਆਦਾ, ਬੱਚੇ ਅਲੱਗ ਉਡਾਰੂ ਹੁੰਦੇ ਗਏ। ਜਿਸ ਤਰ੍ਹਾਂ ਹੁਣ ਸਾਡੇ ਬੱਚੇ ਸਭ ਦੇ ਛੇਤੀ ਘਰ ਛੱਡ ਜਾਂਦੇ ਨੇ, ਆਪਣੇ ਕੰਮਾਂ ਕਾਜਾਂ 'ਤੇ, ਆਪਣੀ ਸਟੱਡੀ 'ਤੇ ਜਾਂਦੇ ਨੇ, ਅਤੇ ਉਸ ਦੌਰਾਨ ਪੈਟ ਰੱਖਣਾ ਮਜਬੂਰੀ ਬਣਦੀ ਜਾ ਰਹੀ ਹੈ, ਸ਼ੌਕ ਬਣਦਾ ਜਾ ਰਿਹਾ, ਰੀਸੋ ਰੀਸ ਇਹ ਸ਼ੌਕ ਬਣਦਾ ਜਾ ਰਿਹਾ। ਅਤੇ ਜਿਸ ਕਰਕੇ ਮੈਂ ਤੁਹਾਨੂੰ ਆਪਣੀ ਗੱਲ ਦੱਸਾਂ, ਜਦੋਂ ਵੱਡੀ ਬੇਟੀ ਗਈ ਮੇਰੀ ਬਾਹਰ ਤਾਂ ਛੋਟੀ ਬੇਟੀ ਇਕੱਲੀ ਰਹਿ ਗਈ, ਉਹ ਬੜੀ ਉਦਾਸ। ਉਹਨੇ ਫਿਰ ਇੱਕ ਦਿਨ ਆਖਿਆ ਕਿ ਪਾਪਾ ਮੈਂ ਤਾਂ ਬਰਡ ਲੈਣੇ ਆ, ਹੈ ਨਾ। ਅਤੇ ਫਿਰ ਉਹ ਚਿੜੀਆਂ ਲਿਆਂਦੀਆਂ ਦੋ ਤਿੰਨ, ਕਈ ਸਾਲ ਰੱਖੀਆਂ, ਹੈ ਨਾ। ਸੋ ਉੱਥੋਂ ਇਹ ਚੀਜ਼ ਉਪਜਦੀ ਹੈ, ਹੈ ਨਾ, ਅਤੇ ਇਹ ਕਾਰਨ ਬਣਦੇ ਨੇ। ਖੈਰ ਉਹਦੇ 'ਚ ਇਹ ਹੈ ਕਿ ਇੱਕ ਬਿਜ਼ਨਸ ਵੀ ਹੈ, ਜਿਹੜੇ ਲੋਕ ਪੈਟ ਬਿਜ਼ਨਸ ਕਰਦੇ ਨੇ ਉਹ ਬਿਜ਼ਨਸ ਵੀ ਵੱਧ ਗਿਆ, ਕਰੇਜ਼ ਵੱਧ ਗਿਆ ਅਤੇ ਇੱਕ ਰੁਝੇਵਾਂ ਬਣ ਜਾਂਦਾ। ਅੱਗੇ ਅਸੀਂ ਪਸ਼ੂ ਪਾਲਦੇ ਸੀ, ਮੱਝਾਂ ਗਾਵਾਂ ਰੱਖਦੇ ਸੀ, ਬਹੁਤ ਮੁਹੱਬਤ ਕਰਦੇ ਸੀ। ਮੈਨੂੰ ਯਾਦ ਹੈ ਇੱਕ ਵਾਰੀ ਅਸੀਂ ਖੇੜੀ ਪਿੰਡ ਤੋਂ ਮੱਝ ਖਰੀਦੀ ਅਤੇ ਜਦੋਂ ਉਹ ਮੱਝ ਲੈ ਕੇ ਆਏ ਅਤੇ ਛੋਟਾ ਜਿਹਾ ਉਹਨਾਂ ਦਾ ਮੁੰਡਾ ਬਾਰਾਂ ਤੇਰਾਂ ਸਾਲ ਦਾ ਜਿਹੜਾ ਮੱਝਾਂ ਪਾਲਦਾ ਸੀਗਾ, ਮਿਹਨਤ ਕਸ਼ ਦੇ ਘਰੋਂ ਸੀ ਕਿਸੇ ਦੇ, ਅਤੇ ਉਹ ਮੁੰਡਾ ਜਦੋਂ ਅਸੀਂ ਮੱਝ ਲੈ ਕੇ ਆਏ ਨਾ ਤਾਂ ਮੁੰਡਾ ਧਾਹਾਂ ਰੋਵੇ। ਅਤੇ ਮੇਰਾ ਇੱਕ ਵਾਰੀ ਦਿਲ ਬਣ ਗਿਆ ਕਿ ਯਾਰ ਵੀ ਆਪਾਂ ਨਹੀਂ ਲੈ ਕੇ ਜਾਣੀ, ਪਰ ਉਹ ਪਰਿਵਾਰ ਦੀ ਮਜਬੂਰੀ ਸੀ। ਕਹਿੰਦੇ ਭਾਜੀ ਇੱਦਾਂ ਫਿਰ ਸਾਡਾ ਕਿਵੇਂ ਗੁਜ਼ਾਰਾ ਚੱਲੂ। ਫਿਰ ਉਹਨੂੰ ਆਖਿਆ ਕਿ ਤੈਨੂੰ ਕਹਿੰਦੇ ਦੋ ਕੱਟੀਆਂ ਹੋਰ ਲੈ ਦਾਂਗੇ, ਤਾਂ ਉਹ ਮੁੰਡਾ ਮੰਨਿਆ ਕਿ ਉਸਨੇ ਛੋਟੇ ਹੁੰਦੇ ਨੇ ਉਹ ਕੱਟੀ ਪਾਲੀ ਸੀ। ਉਹ ਮੁੰਡਾ ਅੱਜ ਵੀ ਮੈਨੂੰ ਹੈ, ਉਹ ਮੈਨੂੰ ਹੁਣ ਕਦੇ ਗਿਆ ਮੈਂ ਜਿਸ ਪਿੰਡ ਤੋਂ ਆਪਾਂ ਉਹ ਗਾਜਰਾਂ 'ਤੇ ਡਾਕੂਮੈਂਟਰੀ ਬਣਾਈ ਸੀ ਨਾ ਖੇੜੀ ਤੋਂ, ਉੱਥੋਂ ਉਹ ਮੱਝ ਖਰੀਦ ਕੇ ਲਿਆਇਆ ਸੀ ਵਿਹੜੇ 'ਚੋਂ ਕਿਸੇ ਕੋਲੋਂ। ਅਤੇ ਉਹ ਛੋਟਾ ਜਿਹਾ ਮੁੰਡਾ, ਉਹ ਮੁੰਡਾ ਧਾਹੀਂ ਰੋਵੇ ਜਿਹਨਾਂ ਤੋਂ ਮੱਝ ਖਰੀਦੀ ਸੀ ਅਸੀਂ। ਚਲੋ ਮੈਨੂੰ ਯਾਦ ਆ ਗਿਆ, ਕਦੇ ਮਿਲਾਂਗੇ ਉਸ ਬੱਚੇ ਨੂੰ, ਹੁਣ ਤਾਂ ਵੱਡਾ ਹੋ ਗਿਆ ਹੋਣਾ। ਸੋ ਇੰਨੀ ਅਟੈਚਮੈਂਟ ਹੁੰਦੀ ਹੈ। ਸੋ ਇਸ ਕਰਕੇ ਇਹ ਜਿਹੜਾ ਵਕਤ ਦੇ ਬਦਲਦੇ ਰੁਝਾਨ ਨੇ, ਜਿਸ ਤਰ੍ਹਾਂ ਇਹ ਚੀਜ਼ਾਂ ਵਾਪਰਦੀਆਂ ਨੇ।